ਦਲਜੀਤ ਕਲਸੀ ਹੋਰਾਂ ਕੀ ਕੁਝ ਬਦਲਣ ਦੀ ਕੋਸ਼ਿਸ਼ ਕਰਨਗੇ, ਜਿਵੇਂ ਉਹਨਾਂ ਨੇ ਅਨਾਉਂਸ ਕੀਤਾ?
ਦੇਖੋ, ਜਿਹੜਾ ਮੌਜੂਦਾ ਸਿਸਟਮ ਹੈ, ਇਹਦੇ 'ਚ ਆਪਾਂ 2, 4, 10 ਬੰਦੇ ਜਿਤਾ ਕੇ ਕੁਝ ਨਹੀਂ ਬਦਲ ਸਕਦੇ। 99 'ਚ 12-13 ਸੀਟਾਂ ਜਿੱਤ ਗਏ ਸੀ, ਆਊਟਪੁੱਟ ਕੁਝ ਵੀ ਨਹੀਂ ਨਿਕਲੀ।
ਹੁਣ ਭਾਵੇਂ ਅੰਮ੍ਰਿਤਪਾਲ ਹੈ, ਉਹਨਾਂ ਦੇ ਉੱਤੇ ਨਾਂ ਦੇ ਉੱਤੇ ਵੀ ਪਿੱਛੇ ਏਜੰਸੀਆਂ, ਹੋਰ ਬੜੀਆਂ ਚੀਜ਼ਾਂ, ਏਜੰਸੀਆਂ ਏਜੰਸੀਆਂ, ਇਹ ਨਾ ਟੈਗ ਲੱਗਦੇ ਨੇ। ਤੁਹਾਨੂੰ ਕੀ ਲੱਗਦਾ ਕਿ ਫਰਕ ਕੀ ਹੈ ਅੰਮ੍ਰਿਤਪਾਲ ਤੇ ਦੀਪ ਸਿੱਧੂ ਦੇ ਵਿੱਚ?
ਦੀਪ ਉਹਦਾ ਰਸਤਾ ਹੋਰ ਸੀਗਾ, ਅੰਮ੍ਰਿਤਪਾਲ ਉਹਨਾਂ ਦਾ ਹੋਰ ਆ। ਦੀਪ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਸੀਗਾ, ਹਨਾ, ਤੇ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦਾ ਸੀਗਾ, ਸਾਰੇ ਪੰਥ ਨੂੰ ਇਕੱਠੇ ਕਰਨਾ ਚਾਹੁੰਦਾ ਸੀ। ਹੁਣ ਅੰਮ੍ਰਿਤਪਾਲ ਬਾਰੇ ਇਹ ਆ ਵੀ ਅੰਮ੍ਰਿਤਪਾਲ ਜੇਲ੍ਹ ਚੋਂ ਆ ਕੇ ਕੀ ਰੋਲ ਅਦਾ ਕਰਦਾ।
ਅੱਛਾ, ਕਲਸੀ ਸਾਹਿਬ ਸਵਾਰ ਸਕਣਗੇ ਕੁਝ? ਡੇਰਾ ਬਾਬਾ ਨਾਨਕ ਦੇ ਜੇ ਐਮਐਲਏ ਬਣਦੇ ਨੇ ਬਾਈ ਇਲੈਕਸ਼ਨ ਦੇ ਵਿੱਚ, ਸਵਾਰ ਪਾਣਗੇ ਕੁਝ? ਉਹ ਸਵਾਰਨਗੇ ਕਾਹਦਾ? ਪੰਥਕ ਤੌਰ ਤੇ ਚੱਲਣਗੇ ਜਾਂ ਉਹ ਕਿਸ ਤਰੀਕੇ ਨਾਲ ਚੱਲਣਗੇ?
ਮੌਜੂਦਾ ਸਮੇਂ ਦੇ ਵਿੱਚ ਦੀਪ ਦੀ ਸੋਚ ਦੇ ਹਾਣ ਦਾ ਕੋਈ ਲੀਡਰ ਨਹੀਂ ਹੈਗਾ, ਇਹ ਤਾਂ ਸਪਸ਼ਟ ਹੈ।
ਕਲਸੀ ਨੇ ਅਨਾਉਂਸ ਕਰਤਾ, ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੁਹਾਡੇ ਨਾਲ ਤਾਲਮੇਲ ਕੀਤੀ, ਤੁਹਾਡੀ ਜਥੇਬੰਦੀ ਨਾਲ ਤਾਲਮੇਲ ਕੀਤਾ?
ਨਹੀਂ ਨਹੀਂ, ਸਾਡੇ ਨਾਲ ਕਿਸੇ ਨੇ ਨਹੀਂ ਜੀ ਕੀਤਾ। ਸੱਦਦਾ ਫਿਰ ਜਾਈਦਾ ਵੀ ਜ਼ਰੂਰ ਆ ਤੇ ਪੂਰੀ ਡਟ ਕੇ ਸਪੋਰਟ ਕਰੀਦੀ ਆ। ਜੇ ਕੋਈ ਨਾ ਸੱਦੇ ਫਿਰ ਜਾਈਦਾ ਵੀ ਨਹੀਂ। ਨਹੀਂ, ਜੇ ਉਹ ਲੜਨਗੇ ਚੋਣਾਂ, ਆਪਾਂ ਕਦ ਕਹਿੰਦੇ ਆ ਜੀ ਵੀ ਉਹ ਨਾ ਲੜਨ। ਆਪਾਂ ਤਾਂ
ਵੀ ਬਿਨਾਂ ਬੁਲਾਏ ਵੀ ਜਾ ਕੇ ਉਹਨਾਂ ਲਈ ਕੰਪੇਨ ਕੀਤੀ ਜਾ ਸਕਦੀ ਹੈ?
ਨਹੀਂ, ਬਿਨਾਂ ਬੁਲਾਏ ਮੈਂ ਤਾਂ ਨਹੀਂ ਜੀ ਜਾਂਦਾ। ਜਿਹੜੇ ਪੰਥਕ ਫੈਸਲੇ ਹੁੰਦੇ ਨੇ ਉਹ ਸਾਰੇ ਪੰਥ ਦੇ ਫੈਸਲੇ ਹੁੰਦੇ ਨੇ, ਜਿਹੜੇ ਪੋਲੀਟੀਕਲ ਫੈਸਲੇ ਹੁੰਦੇ ਨੇ ਇਹ ਨਿੱਜੀ ਹੁੰਦੇ ਨੇ।
ਹੂੰ
ਇਹਨਾਂ 'ਚ ਜੇ ਕੋਈ ਬੁਲਾਉਂਦਾ ਵੀ ਸਾਡੀ ਸਪੋਰਟ ਕਰੋ ਤਾਂ ਜ਼ਰੂਰ ਕਰੀਦੀ ਹੈ, ਬਿਨਾਂ ਕਹੇ ਦੇ। ਇਹ ਜਿਹੜੇ ਬੰਦੇ ਨੇ ਇਹਨਾਂ ਨਾਲ ਮੈਂ ਵਿਚਰਿਆ ਨਹੀਂ ਹੈਗਾ, ਹਨਾ, ਨਾ ਮੇਰੀ ਬਹੁਤੀ ਗੱਲਬਾਤ ਹੋਈ ਆ।
ਹੂੰ
ਮੈਂ ਅੱਜ
ਉਹਨਾਂ ਦੇ ਤਾਂ ਕਹਿੰਦੀ ਨੇੜਤਾ ਬੜੀ ਸੀਗੀ ਦੀਪ ਦੇ ਨਾਲ, ਕਹਿੰਦੇ ਬਹੁਤ ਜ਼ਿਆਦਾ, ਭਾਵੇਂ ਫਿਲਮਾਂ ਨੂੰ ਲੈ ਕੇ ਸੀਗੀ, ਭਾਵੇਂ ਉੱਧਰ ਪੰਥਕ ਤੌਰ ਤੇ ਸੀਗੀ।
ਨਹੀਂ, ਫਿਲਮਾਂ ਵਾਲੀ ਉਹ ਸੀਗੀ। ਵੈਸੇ ਤਾਂ ਕਦੇ ਦੀਪ ਨੇ ਜਿੰਨੀਆਂ ਡਿਸਕਸ਼ਨ ਹੁੰਦੀਆਂ ਤੀਆਂ ਜਾਂ ਮੀਟਿੰਗਾਂ ਹੁੰਦੀਆਂ ਤੀਆਂ, ਉਹਨਾਂ 'ਚ ਮੈਂ ਕਦੇ ਨਹੀਂ ਉਹ ਦੇਖਿਆ।
ਜਦੋਂ ਚੋਣਾਂ ਸਿਰ ਦੇ ਉੱਤੇ ਆਈਆਂ ਤਾਂ ਸਭ ਨੇ ਐਲਾਨ ਕਰ ਦਿੱਤਾ ਕਿ ਅਸੀਂ ਚੋਣਾਂ ਲੜਾਂਗੇ, ਪਰ ਉਹਨਾਂ ਦੇ ਵਿੱਚੋਂ ਵੱਖਰੇ ਸੁਰ ਵੀ ਸੀਗੇ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਜ਼ਰ ਆਏ ਕਿ ਉਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਲੜਾਂਗੇ। ਇਹਨਾਂ ਦੇ ਵਿੱਚ ਹੁਣ ਫਿਰ ਜਿਹੜੀ ਹੈ ਤਬਦੀਲੀ ਆਈ ਹੈ, ਹੁਣ ਬਰਨਾਲਾ ਦੇ ਵਿੱਚ ਜੇ ਗੱਲ ਕੀਤੀ ਜਾਵੇ, ਪ੍ਰਧਾਨ ਮੰਤਰੀ ਬਾਜੇਕੇ ਨੇ ਅਨਾਉਂਸ ਕਰ ਦਿੱਤਾ, ਉਸ ਤੋਂ ਬਾਅਦ ਰੌਂਕੇ ਸਾਹਿਬ ਹੋਰਾਂ ਨੇ ਅਨਾਉਂਸ ਕਰ ਦਿੱਤਾ, ਤਾਂ ਹੁਣ ਦਲਜੀਤ ਕਲਸੀ ਨੇ ਵੀ ਅਨਾਉਂਸ ਕਰ ਦਿੱਤਾ ਕਿ ਅਸੀਂ ਡੇਰਾ ਬਾਬਾ ਨਾਨਕ ਤੋਂ ਜਿਹੜੀਆਂ ਵੋਟਾਂ ਦੇ ਵਿੱਚ ਖੜਾਂਗੇ, ਚੋਣਾਂ ਲੜਾਂਗੇ। ਪਰ ਇਸ ਦੇ ਵਿੱਚ ਰਹਿਣ ਵਾਲਾ ਕੀ ਹੈ, ਅਸੀਂ ਇਸ ਉੱਤੇ ਚਰਚਾ ਕਰਾਂਗੇ। ਨਾਲ ਦੀ ਨਾਲ ਅਕਾਲੀ ਦਲ ਨੂੰ ਲੈ ਕੇ ਗੱਲਬਾਤ ਕਰਾਂਗੇ, ਕੰਗਨਾ ਰਣੌਤ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ Palwinder Singh Talwara ਨੇ। ਤਲਵਾੜਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚ ਹੀ?
ਐਨ ਪੂਰੀ ਚੜ੍ਹਦੀ ਕਲਾ ਜੀ।
ਅੱਛਾ, ਮੈਨੂੰ ਪਹਿਲਾਂ ਤਾਂ ਇਹ ਦੱਸੋ, ਜਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਚੋਣਾਂ ਦੇ ਵਿੱਚ, ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਕਿ ਉਹਨਾਂ ਨੇ ਅਨਾਉਂਸ ਕਰ ਦਿੱਤਾ ਕਿ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੱਲਾਂਗੇ, ਫਿਰ ਭਾਈ ਬਾਜੇਕੇ ਨੇ ਅਨਾਉਂਸ ਕਰ ਦਿੱਤਾ, ਰੌਂਕੇ ਸਾਹਿਬ ਨੇ ਅਨਾਉਂਸ ਕਰ ਦਿੱਤਾ, ਹੁਣ ਦਲਜੀਤ ਕਲਸੀ ਦਾ ਆ ਗਿਆ। ਤੁਹਾਨੂੰ ਕੀ ਲੱਗ ਰਿਹਾ ਕਿ ਜਿਹੜੇ ਇਸ ਤਰੀਕੇ ਨਾਲ ਅਨਾਉਂਸ ਕਰ ਰਹੇ ਨੇ ਕਿਹੜੇ ਰਾਹ ਦੇ ਉੱਤੇ ਨੇ ਤੇ ਕੀ ਇਸ ਦੇ ਨਾਲ ਹੋ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਚੋਣਾਂ ਲੜਨ ਦਾ ਹਰੇਕ ਨੂੰ ਅਧਿਕਾਰ ਹੈ, ਹਨਾ।
ਹੂੰ
ਇਸ ਦੇਸ਼ ਦੇ ਕਾਨੂੰਨ ਨੇ ਹਰੇਕ ਨੂੰ ਅਧਿਕਾਰ ਦਿੱਤਾ ਹੋਇਆ ਕਿ ਹਰੇਕ ਵਿਅਕਤੀ ਚੋਣ ਲੜ ਸਕਦਾ।
ਹੂੰ ਹੂੰ
ਇਹ ਜਿਹੜਾ ਫੈਸਲੇ ਹੁੰਦੇ ਨੇ ਚੋਣਾਂ ਦੇ, ਇਹ ਜਿਹੜਾ ਬੰਦਾ ਚੋਣ ਲੜਦਾ ਉਹਨਾਂ ਦੇ ਆਪਣੇ ਫੈਸਲੇ ਹੁੰਦੇ ਨੇ।
ਬਿਲਕੁਲ।
ਇਸ ਵਾਸਤੇ ਜੇ ਉਹਨਾਂ ਨੇ ਫੈਸਲਾ ਕਰਿਆ ਤਾਂ ਇਹਦਾ ਕੋਈ ਵਿਰੋਧ ਵੀ ਨਹੀਂ ਹੋਣਾ ਚਾਹੀਦਾ।
ਹੂੰ
ਚੰਗੀ ਗੱਲ ਹੈ ਜੇ ਚੋਣਾਂ ਦੇ ਵਿੱਚ ਆਉਣ ਦਾ ਫੈਸਲਾ ਸਾਰਿਆਂ ਨੇ ਕੀਤਾ, ਵਧੀਆ ਗੱਲ ਹੈ, ਲੜ ਲੈਣੀ ਚਾਹੀਦੀ ਹੈ ਚੋਣ।
ਹੂੰ ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਐਲਾਨ ਕੀਤਾ, ਉਸ ਤੋਂ ਬਾਅਦ ਬਾਜੇਕੇ ਆ ਗਿਆ ਵਿੱਚ ਕਿ ਮੈਂ ਵੀ ਲੜੂੰਗਾ ਚੋਣਾਂ, ਫਿਰ ਰੌਂਕੇ ਸਾਹਿਬ ਨੇ, ਦਲਜੀਤ ਕਲਸੀ ਹੋਰਾਂ ਦਾ, ਕਿਉਂਕਿ ਲਗਾਤਾਰ ਤੁਸੀਂ ਤਾਂ ਕਿਉਂਕਿ ਦੀਪ ਸਿੱਧੂ ਵਾਲੀ ਸੋਚ ਨੂੰ ਪ੍ਰਮੋਟ ਕਰਦੇ ਹੋ, ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੋ, ਦੀਪ ਦੀ ਸੋਚ ਅੰਮ੍ਰਿਤਪਾਲ ਦੀ ਸੋਚ ਮੈਂ ਕੰਪੇਅਰ ਨਹੀਂ ਕਰਾਂਗਾ, ਅੱਜ ਕਲਸੀ ਦੀ ਗੱਲ ਕਰਾਂਗੇ। ਦਲਜੀਤ ਕਲਸੀ ਹੋਰਾਂ ਕੀ ਕੁਝ ਬਦਲਣ ਦੀ ਕੋਸ਼ਿਸ਼ ਕਰਨਗੇ ਜਿਵੇਂ ਉਹਨਾਂ ਨੇ ਅਨਾਉਂਸ ਕੀਤਾ?
ਦੇਖੋ, ਜਿਹੜਾ ਮੌਜੂਦਾ ਸਿਸਟਮ ਹੈ ਇਹਦੇ 'ਚ ਆਪਾਂ 2, 4, 10 ਬੰਦੇ ਜਿਤਾ ਕੇ ਕੁਝ ਨਹੀਂ ਬਦਲ ਸਕਦੇ।
ਹੂੰ
ਸਾਰਾ ਸਿਸਟਮ ਬਦਲਣਾ ਪਊਗਾ। ਸਾਰਿਆਂ ਨੂੰ ਇਕੱਠੇ ਹੋ ਕੇ ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਸੀਟਾਂ, ਸਾਰੀਆਂ ਲੋਕ ਸਭਾ ਸੀਟਾਂ ਤੇ ਆਪਾਂ ਉਨਾ ਚਿਰ ਜਿੱਤਦੇ ਨਹੀਂ ਹੈਗੇ ਜਿੰਨਾ ਯਾਰ ਜਿੱਤ ਕੇ ਬਦਲਿਆ ਜਾ ਸਕਦਾ ਸਿਸਟਮ, ਨਹੀਂ ਤਾਂ ਬਹੁਤ ਮੁਸ਼ਕਲ ਆ।
ਹੂੰ ਹੂੰ
2-4 ਸੀਟਾਂ ਤੇ ਕੀ ਕਰਾਂਗੇ? 99 'ਚ 12-13 ਸੀਟਾਂ ਜਿੱਤ ਗਏ ਸੀ, ਆਊਟਪੁੱਟ ਕੁਛ ਵੀ ਨਹੀਂ ਨਿਕਲੀ, ਜ਼ੀਰੋ ਆਊਟਪੁੱਟ ਸੀ।
ਹੂੰ ਹੂੰ ਹੂੰ
ਤੇ ਉਹ ਇੱਕ ਸਭ ਤੋਂ ਬੜੀ ਗੱਲ ਹੁੰਦੀ ਹੈ ਚੋਣਾਂ ਦੇ ਵਿੱਚ ਪੜ੍ਹੇ ਲਿਖੇ ਇੰਟੈਲੀਜੈਂਟ ਬੰਦੇ ਚੋਣਾਂ 'ਚ ਖੜਨੇ ਚਾਹੀਦੇ ਨੇ, ਜਿਹੜੇ ਜਾ ਕੇ ਦਿੱਲੀ ਤੇ ਵਿਧਾਨ ਸਭਾ 'ਚ ਸਵਾਲ ਜਵਾਬ ਕਰਨ, ਜਿਨ੍ਹਾਂ ਨੂੰ ਨੌਲੇਜ ਹੋਵੇ ਪੰਜਾਬ ਬਾਰੇ, ਪੰਥ ਬਾਰੇ, ਹਨਾ।
ਹੂੰ ਹੂੰ
ਤੇ ਇਹ ਵੀ ਮੁੰਡੇ ਚੋਣਾਂ ਲੜਨ ਦਾ ਇਹਨਾਂ ਨੇ ਐਲਾਨ ਕੀਤਾ, ਸਵਾਗਤ ਹੈ, ਚੰਗੀ ਗੱਲ ਹੈ ਜੀ।
ਹੂੰ
ਤੇ ਪਰ ਇਹ ਹੈ ਵੀ 2-4 ਸੀਟਾਂ ਨਾਲ ਫਿਲਹਾਲ ਸਿਸਟਮ ਨਹੀਂ ਬਦਲ ਹੋਣਾ, ਸਾਰੀਆਂ ਸੀਟਾਂ ਤੇ ਹੀ ਚੋਣ ਲੜ ਕੇ ਜਿੱਤ ਕੇ ਉਰੇ ਪੰਜਾਬ 'ਚ ਆਪਦਾ ਰਾਜ ਸਥਾਪਿਤ ਕਰਨਾ ਪਊਗਾ।
ਹੂੰ
ਫੇਰ ਆਪਾਂ ਕੁਛ ਨਾ ਕੁਛ ਕਰ ਸਕਦੇ ਹਾਂ। ਫੇਰ ਵੀ 40% ਲਾ ਲਓ, 35, 100% ਨਹੀਂ।
ਹੂੰ ਹੂੰ ਹੂੰ
ਇਸ ਸਿਸਟਮ ਦੇ ਵਿੱਚ ਆਪਾਂ ਰਹਿ ਕੇ ਸਾਰਾ ਜਿਹੜਾ ਆਪਾਂ ਸਿੱਖਾਂ ਦਾ ਸੋਚਦੇ ਹਾਂ ਜਾਂ ਸਿੱਖ ਸੰਘਰਸ਼ ਦੀ ਗੱਲ ਕਰਦੇ ਹਾਂ, ਉਹਦਾ ਸਾਰੇ ਦੇ ਸਾਰੇ ਮਸਲੇ ਦਾ ਹੱਲ ਚੋਣਾਂ ਨਹੀਂ ਹੈਗੀਆਂ।
ਹੂੰ ਹੂੰ ਅੱਛਾ, ਕਲਸੀ ਸਾਹਿਬ ਸਵਾਰ ਸਕਣਗੇ ਕੁਛ? ਡੇਰਾ ਬਾਬਾ ਨਾਨਕ ਦੇ ਜੇ ਐਮਐਲਏ ਬਣਦੇ ਨੇ ਬਾਈ ਇਲੈਕਸ਼ਨ ਦੇ ਵਿੱਚ, ਸਵਾਰ ਪਾਣਗੇ ਕੁਛ? ਉਹ ਸਵਾਰਨਗੇ ਕਾਹਦਾ? ਪੰਥਕ ਤੌਰ ਤੇ ਚੱਲਣਗੇ ਜਾਂ ਉਹ ਕਿਸ ਤਰੀਕੇ ਨਾਲ ਚੱਲਣਗੇ?
ਦੇਖੋ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਲੜ ਰਹੇ ਨੇ।
ਹੂੰ
ਕਿਸੇ ਨੇ ਕੀ ਕਰਨਾ ਹੈ ਉਹਦਾ ਦੂਸਰਾ ਬੰਦਾ ਤਾਂ ਜਵਾਬ ਹੀ ਨਹੀਂ ਦੇ ਸਕਦਾ, ਹਨਾ।
ਹੂੰ
ਆਪਾਂ ਤਾਂ ਇੱਕ ਪੰਥਕ ਗੱਲ, ਪੰਜਾਬ ਦੀ ਗੱਲ ਕਰ ਸਕਦੇ ਹਾਂ, ਇਹ ਤਾਂ ਉਹਨਾਂ ਦੇ ਫੈਸਲੇ ਨੇ, ਇਹਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ।
ਹੂੰ ਤੁਹਾਨੂੰ ਲੱਗਦਾ ਕਿ ਤੁਸੀਂ ਅਕਸਰ ਦੀਪ ਹੋਰਾਂ ਦੀ ਗੱਲ ਕਰਦੇ ਹੋ, ਦੀਪ ਦੀ ਸੋਚ ਦੀ ਗੱਲ ਕਰਦੇ ਹੋ, ਤੁਸੀਂ ਜੱਜਮੈਂਟ ਵੀ ਕਰ ਲੈਂਦੇ ਸੀਗੇ ਨਾਲ ਦੀ ਨਾਲ ਦੀਪ ਜਦੋਂ ਜੋ ਗੱਲਾਂ ਕਹਿੰਦਾ ਸੀਗਾ, ਤੇ ਦੀਪ ਦੀ ਸੋਚ ਦੇ ਨਾਲ ਮੇਲ ਖਾਂਦੀ ਹੈ ਇਹਨਾਂ ਸਾਰਿਆਂ ਦੀ ਸੋਚ?
ਦੇਖੋ, ਦੀਪ ਸਿੱਧੂ ਨਹੀਂ ਕੋਈ ਬਣ ਸਕਦਾ।
ਹੂੰ
ਦੀਪ ਸਿੱਧੂ ਦੀਪ ਸਿੱਧੂ ਇਹਦੀ, ਉਹ ਪੰਜਾਬ ਨੂੰ, ਪੰਥ ਨੂੰ ਸਮਰਪਿਤ ਸੀ, ਉਹਦੇ ਵਿੱਚ ਸਹਿਣਸ਼ੀਲਤਾ ਬਹੁਤ ਸੀ ਤੇ ਇੱਕ ਉਹ ਜਿਹੜੀ ਵੀ ਗੱਲਬਾਤ ਕੋਈ ਕਰਦਾ ਸੀ ਉਹ ਦੋ ਚਾਰ ਬੰਦਿਆਂ ਨਾਲ ਡਿਸਕਸ ਜ਼ਰੂਰ ਕਰ ਲੈਂਦਾ ਸੀ।
ਹੂੰ
ਔਰ ਕਈ ਵਾਰ ਐਸੀਆਂ ਗੱਲਾਂ ਹੋਈਆਂ ਕਿ ਜਦ ਉਹਨੂੰ ਰੋਕਿਆ ਗਿਆ ਤਾਂ ਉਹ ਰੁਕ ਜਾਂਦਾ ਸੀਗਾ, ਹਨਾ, ਉਹ ਮੰਨ ਲੈਂਦਾ ਸੀ ਗੱਲ। ਹੁਣ ਜਿਹੜੇ ਆਪਣੇ ਬੰਦਿਆਂ ਨੇ ਚੋਣਾਂ ਲੜਨੀਆਂ ਨੇ, ਇਹ ਤਾਂ ਉਹਨਾਂ ਦੇ ਆਪ ਦੇ ਫੈਸਲੇ ਨੇ, ਹਨਾ। ਇਹਨਾਂ 'ਚ ਆਪਣੇ ਨਾਲ ਤਾਂ ਕੋਈ ਡਿਸਕਸ ਨਹੀਂ ਕਰੀ ਤੇ ਵਧੀਆ ਗੱਲ ਆ, ਚੋਣਾਂ ਲੜਦੇ ਨੇ, ਆਪਾਂ ਤਾਂ ਸਵਾਗਤ ਕਰਦੇ ਆ ਉਹਨਾਂ ਦਾ। ਪਰ ਜਿਹੜੀ ਦੀਪ ਦੀ ਸੋਚ ਤੀ ਉਹ ਬਹੁਤ ਵੱਡੀ ਸੋਚ ਤੀ, ਉਹ ਬੜੀ ਪਵਿੱਤਰ ਸੋਚ ਤੀ। ਤੇ ਤੁਸੀਂ ਦੇਖਿਆ ਸਾਰਿਆਂ ਨੇ, ਮੈਨੂੰ ਦੀਪ ਨਾਲ ਰਹਿਣ ਲਈ ਬਹੁਤ ਲੰਬਾ ਸਮਾਂ ਮੈਂ ਉਹਦੇ ਨਾਲ ਰਿਹਾ, ਹਨਾ, ਤੇ ਬਹੁਤ ਜ਼ਿਆਦਾ ਪੰਥ ਪ੍ਰਤੀ, ਪੰਜਾਬ ਪ੍ਰਤੀ ਗੱਲਾਂ ਬਾਤਾਂ ਵੀ ਕੀਤੀਆਂ। ਤੇ ਜੇ ਕੋਈ ਰਾਏ ਦਿੰਦਾ ਸੀ, ਮੈਂ ਅੱਗੇ ਦੀਪ ਨੂੰ ਦੱਸ ਦਿੰਦਾ ਸੀ ਤਾਂ ਦੀਪ ਉਹ ਗੱਲ ਮੰਨ ਲੈਂਦਾ ਸੀ, ਡਿਸਕਸ ਕਰਦਾ ਸੀ, ਡਿਸਕਸ ਕਰਕੇ ਉਹ ਗੱਲ ਮੰਨ ਲੈਂਦਾ ਸੀ। ਮੌਜੂਦਾ ਸਮੇਂ ਦੇ ਵਿੱਚ ਦੀਪ ਦੀ ਸੋਚ ਦੇ ਹਾਣ ਦਾ ਕੋਈ ਲੀਡਰ ਨਹੀਂ ਹੈਗਾ, ਇਹ ਤਾਂ ਸਪਸ਼ਟ ਹੈ।
ਹੂੰ ਤੁਹਾਨੂੰ ਕੀ ਲੱਗਦਾ ਕਿ ਜਿਸ ਹਿਸਾਬ ਨਾਲ ਚੱਲਿਆ ਹੋਇਆ, ਕਹਿੰਦੇ ਪੰਜਾਬ ਨੂੰ, ਪੰਥ ਨੂੰ ਹੁਣ ਉਹ ਬੰਦਿਆਂ ਦੀ ਲੋੜ ਹੈ ਜੋ ਸਵਾਰ ਸਕਣ ਕੋਈ, ਕਿਉਂਕਿ ਹਰ ਕੋਈ ਚਾਹੁੰਦਾ ਕਿ ਪੰਜਾਬ ਦਾ ਭਲਾ ਹੋਵੇ। ਜਿਸ ਤਰੀਕੇ ਨਾਲ ਪੰਜਾਬ ਦੇ ਉੱਤੇ ਚੀਜ਼ਾਂ ਆ ਰਹੀਆਂ ਨੇ, ਪੰਜਾਬ ਦੇ ਉੱਤੇ ਪੀੜਾ ਪੈ ਰਹੀ ਹੈ, ਭਾਵੇਂ ਪਾਣੀ ਨੂੰ ਲੈ ਕੇ ਹੈ, ਭਾਵੇਂ ਚੰਡੀਗੜ੍ਹ ਨੂੰ ਲੈ ਕੇ ਹੈ, ਪੰਜਾਬ ਦਾ ਚੰਡੀਗੜ੍ਹ ਖੋਇਆ ਗਿਆ, ਹੋਰ ਬੜੀਆਂ ਚੀਜ਼ਾਂ ਨੇ, ਪੰਥਕ ਮੁੱਦੇ ਨੇ, ਬਹੁਤ ਚੀਜ਼ਾਂ ਨੇ, ਕਹਿੰਦੇ ਕੋਈ ਨਾ ਕੋਈ ਆਉਣਾ ਚਾਹੀਦਾ।
ਹਾਂਜੀ ਬਿਲਕੁਲ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਅੰਮ੍ਰਿਤਪਾਲ ਸਿੰਘ ਹੋਰੀ ਬਾਹਰ ਆਉਂਦੇ ਨੇ, ਕਲਸੀ ਹੋਰੀ, ਸਾਰੇ ਇਕੱਠੇ ਹੋ ਕੇ ਯੂਨਿਟੀ ਬਣਾ ਕੇ ਅੱਗੇ ਜਾਂਦੇ ਨੇ, ਕੀ ਲੱਗਦਾ ਕਿ ਫਿਰ ਕੁਝ ਹੋ ਸਕੇਗਾ?
ਦੇਖੋ, ਕੋਸ਼ਿਸ਼ ਕਰਨੀ ਚਾਹੀਦੀ ਆ।
ਹੂੰ
ਕੋਸ਼ਿਸ਼ ਕਰਕੇ ਇੱਕ ਮੇਰੀ ਜ਼ਰੂਰ ਬੇਨਤੀ ਆ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਹੂੰ
ਜਿਹੜੇ ਬੰਦੇ ਪੁਰਾਣੇ ਸਮੇਂ ਤੋਂ ਰਾਜਨੀਤੀ 'ਚ ਨੇ, ਉਹ ਨਹੀਂ ਕੁਛ ਸਵਾਰ ਸਕਣਗੇ।
ਹੂੰ
ਨਵੇਂ ਬੰਦਿਆਂ ਨੂੰ ਅੱਗੇ ਆਉਣਾ ਹੀ ਆਉਣਾ ਪਊਗਾ। ਉਹ ਕੋਈ ਧੜਾ ਬਣਾ ਲੈਣ, ਕਿਸੇ ਨੂੰ ਨਾਲ ਲੈ ਕੇ ਚੱਲ ਪਣ, ਤਾਂ ਉਹਨਾਂ ਨੂੰ ਅੱਗੇ ਆਉਣਾ ਪਊਗਾ। ਨੌਜਵਾਨੀ ਨੂੰ ਸਾਰੀ ਕਮਾਂਡ ਆਪਣੇ ਹੱਥ 'ਚ ਲੈਣੀ ਪਊ, ਤਾਂ ਹੀ ਵੱਡੇ ਫੈਸਲੇ ਹੋ ਸਕਣਗੇ। ਪੁਰਾਣੇ ਜਿਹੜੇ ਸਿਆਸਤਦਾਨ ਆਪਣੇ ਆਪ ਨੂੰ ਉਹ ਸ਼ਬਦ ਜਿਹਾ ਵਰਤਦੇ ਹੁੰਦੇ ਨੇ ਕਿ ਅਸੀਂ ਘਾਗ ਸਿਆਸਤਦਾਨ ਆ, ਉਹ ਕੁਛ ਨਹੀਂ ਕਰ ਪਾਉਣਗੇ, ਕਿਉਂਕਿ ਹੁਣ ਤੱਕ ਉਹਨਾਂ ਨੇ ਕੁਛ ਕਰਿਆ ਹੀ ਨਹੀਂ। ਨੌਜਵਾਨੀ ਜੇ ਅੱਗੇ ਆਉਂਦੀ ਆ ਤਾਂ ਇਹਦਾ ਸਵਾਗਤ ਕਰਦੇ ਆ ਔਰ ਡਟ ਕੇ ਸਾਥ ਵੀ ਦੇਵਾਂਗੇ।
ਤੁਹਾਨੂੰ ਆਇਆ ਕਿਸੇ ਦਾ ਫੋਨ, ਭਾਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚੋਣਾਂ ਲੜੀਆਂ? ਕਿਉਂਕਿ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਜਦੋਂ ਨਾਂ ਆਉਂਦਾ ਤਾਂ ਉਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਜ਼ਿਕਰ ਹੁੰਦਾ। ਉਦੋਂ ਆਇਆ ਕਾਲ ਕਿ ਇਹਨਾਂ ਨੇ ਚੋਣਾਂ ਲੜਨੀਆਂ ਨੇ, ਕਿ ਗੱਲਬਾਤ ਕਰ ਲਈਏ? ਜਾਂ ਉਸ ਤੋਂ ਬਾਅਦ ਬਾਜੇਕੇ ਨੇ ਅਨਾਉਂਸ ਕਰਤਾ, ਰੌਂਕੇ ਨੇ ਅਨਾਉਂਸ ਕਰਤਾ, ਤਾਂ ਹੁਣ ਕਲਸੀ ਨੇ ਅਨਾਉਂਸ ਕਰਤਾ, ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੁਹਾਡੇ ਨਾਲ ਤਾਲਮੇਲ ਕੀਤੀ, ਤੁਹਾਡੀ ਜਥੇਬੰਦੀ ਨਾਲ ਤਾਲਮੇਲ ਕੀਤਾ?
ਨਹੀਂ, ਸਾਡੇ ਨਾਲ ਕਿਸੇ ਨੇ ਨਹੀਂ ਜੀ ਕੀਤਾ। ਸਾਡੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕੀਤਾ ਸੀ। ਜਿਹੜੀ ਪਿੱਛੇ ਬਾਈ ਇਲੈਕਸ਼ਨ ਹੋਈ ਸੀ ਉਹ 'ਚ ਵੀ ਉਹਨਾਂ ਨੇ ਕੀਤਾ ਸੀ, ਇਸ ਇਲੈਕਸ਼ਨਾਂ 'ਚ ਵੀ ਉਹਨਾਂ ਨੇ ਕੀਤਾ ਸੀ, ਤੇ ਆਪਾਂ ਜਿੰਨੇ ਜੋਗੇ ਹੈਗੇ ਸੀ ਉਹਨਾਂ ਦਾ ਸਹਿਯੋਗ ਕੀਤਾ ਸੀ। ਤੇ ਜੇ ਕੋਈ ਪੰਥਕ ਬੰਦਾ ਸੱਦਦਾ ਫਿਰ ਜਾਈਦਾ ਵੀ ਜ਼ਰੂਰ ਆ ਤੇ ਪੂਰੀ ਡਟ ਕੇ ਸਪੋਰਟ ਕਰੀਦੀ ਆ। ਜੇ ਕੋਈ ਨਾ ਸੱਦੇ ਫਿਰ ਜਾਈਦਾ ਵੀ ਨਹੀਂ, ਕਿਉਂਕਿ ਐਡੀ ਫਿਰ ਮਜਬੂਰੀ ਵੀ ਨਹੀਂ ਆਪਣੀ ਹੈਗੀ, ਹਨਾ।
ਹੂੰ
ਪੰਥ ਔਰ ਪੰਜਾਬ ਦੀ ਜਿਹੜਾ ਗੱਲ ਕਰੂਗਾ ਉਹਦਾ ਹਮੇਸ਼ਾ ਡਟ ਕੇ ਸਾਥ ਦਿੱਤਾ ਹੁਣ ਤੱਕ, ਸਦੋਂ ਦਵਾਂਗੇ।
ਹੂੰ
ਸੰਤ ਜਰਨੈਲ ਸਿੰਘ ਉਹਨਾਂ ਵੇਲੇ ਤੋਂ ਲੱਗੇ ਹੋਏ ਆ, ਕੋਈ ਸ਼ਰਤ ਨਹੀਂ, ਸਮਰਪਿਤ ਹੋ ਕੇ ਪੰਜਾਬ ਨੂੰ ਔਰ ਪੰਥ ਨੂੰ ਡਟ ਕੇ ਸਾਰੇ ਸੰਘਰਸ਼ਾਂ ਦਾ ਸਾਡੇ ਪਰਿਵਾਰ ਨੇ, ਮੈਂ ਨਿੱਜੀ ਤੌਰ ਤੇ ਸਾਥ ਦਿੱਤਾ।
ਹੂੰ
ਤੇ ਜਿਹੜੀ ਹੁੰਦੇ ਨੇ ਪੋਲੀਟੀਕਲ ਫੈਸਲੇ, ਉਹਨਾਂ ਦਾ ਔਰ ਪੰਥਕ ਫੈਸਲਿਆਂ ਦਾ ਬਹੁਤ ਫਰਕ ਹੁੰਦਾ।
ਹੂੰ
ਜਿਹੜੇ ਪੰਥਕ ਫੈਸਲੇ ਹੁੰਦੇ ਨੇ ਉਹ ਸਾਰੇ ਪੰਥ ਦੇ ਫੈਸਲੇ ਹੁੰਦੇ ਨੇ, ਜਿਹੜੇ ਪੋਲੀਟੀਕਲ ਫੈਸਲੇ ਹੁੰਦੇ ਨੇ ਇਹ ਨਿੱਜੀ ਹੁੰਦੇ ਨੇ।
ਹੂੰ
ਇਹਨਾਂ 'ਚ ਜੇ ਕੋਈ ਬੁਲਾਉਂਦਾ ਵੀ ਸਾਡੀ ਸਪੋਰਟ ਕਰੋ ਤਾਂ ਜ਼ਰੂਰ ਕਰੀਦੀ ਹੈ, ਬਿਨਾਂ ਕਹੇ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਕਰਨਾ ਚਾਹੀਦਾ ਹੈ ਜਿਸ ਤਰੀਕੇ ਨਾਲ ਮਾਹੌਲ ਬਣਿਆ ਪਿਆ, ਜਿਵੇਂ ਤੁਸੀਂ ਕਿਹਾ ਤਾਂ ਨਿੱਜਤਾ ਹੈ, ਪੋਲੀਟੀਕਲ ਪਾਰਟੀ, ਸਿਆਸੀ ਪਾਰਟੀ ਨਿੱਜਤਾ ਹੈ, ਉਹ ਉਸ ਤਰੀਕੇ ਨਾਲ ਚੱਲਣਾ ਉਹਨਾਂ ਨੇ।
ਹਾਂਜੀ।
ਜੇ ਪੰਥ ਦੇ ਉੱਤੇ ਪੀੜਾ ਪੈ ਰਹੀ ਹੈ ਕਿ ਤਲਵਾੜਾ ਇਹ ਸੋਚਦਾ ਕਿ ਮੈਂ ਅੱਗੇ ਵਧ ਲਵਾਂ, ਹੁਣ ਬਚਾ ਲਈਏ ਹੁਣ, ਕਿ ਭਾਵੇਂ ਉਹ ਕਲਸੀ ਹੈ, ਭਾਵੇਂ ਅੰਮ੍ਰਿਤਪਾਲ ਹੈ, ਭਾਵੇਂ ਰੌਂਕੇ ਹੈ,
ਨਹੀਂ, ਜੇ ਉਹ ਲੜਨਗੇ ਚੋਣਾਂ, ਆਪਾਂ ਕਦ ਕਹਿੰਦੇ ਆ ਜੀ ਵੀ ਉਹ ਨਾ ਲੜਨ, ਆਪਾਂ ਤਾਂ
ਵੀ ਬਿਨਾਂ ਬੁਲਾਏ ਵੀ ਜਾ ਕੇ ਉਹਨਾਂ ਲਈ ਕੰਪੇਨਿੰਗ ਕੀਤੀ ਜਾ ਸਕਦੀ ਹੈ?
ਨਹੀਂ ਬਿਨਾਂ ਬੁਲਾਏ ਮੈਂ ਤਾਂ ਨਹੀਂ ਜੀ ਜਾਂਦਾ, ਐਵੇਂ ਮੈਂ ਤੁਹਾਨੂੰ ਕਹਿਦਾ ਹਨਾ। ਜੇ ਕੋਈ ਸੱਦੂਗਾ, ਕਿਉਂਕਿ ਅਗਲੇ ਦੀ ਚੋਣ ਕੰਪੇਨ 'ਚ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ, ਅਗਲੇ ਸਾਡੇ ਤੇ ਭਾਂਡਾ ਭੰਨ ਦੇਣਗੇ ਹਨਾ।
ਹੂੰ ਹੂੰ
ਜਿਹੜਾ ਕੋਈ ਸੱਦੂਗਾ ਜ਼ਰੂਰ ਜਾਵਾਂਗੇ, ਕੋਈ ਸੱਦ ਲਵੇ।
ਹੂੰ
ਜਿਹੜਾ ਪੰਥ ਨੂੰ ਔਰ ਪੰਜਾਬ ਨੂੰ ਸਮਰਪਿਤ ਹੈ, ਜਿਹੜਾ ਸੱਦੂਗਾ ਉਹਦੇ ਜਾਵਾਂਗੇ, ਬਿਨਾਂ ਬੁਲਾਏ ਨਾ ਕਦੇ ਗਏ ਆ ਤੇ ਨਾ ਕਦੇ ਜਾਣਾ।
ਹੂੰ
ਜਦ ਪੰਥ ਦੀ ਗੱਲ ਹੁੰਦੀ ਆ, ਪੰਜਾਬ ਦੀ ਗੱਲ ਹੁੰਦੀ ਆ, ਫਿਰ ਬਿਨਾਂ ਬੁਲਾਏ ਜਾਈਦਾ।
ਹੈਗੇ ਸਮਰਪਿਤ ਇਹ ਪੰਜਾਬ ਪੰਥ ਨੂੰ?
ਇਹਦੇ ਬਾਰੇ ਹੁਣ ਮੈਂ ਨਹੀਂ ਨਾ ਜੀ ਕੁਝ ਦੱਸ ਸਕਦਾ।
ਤੁਸੀਂ ਸੋਚ ਦੇਖ ਲਿਆ ਹੋਣਾ, ਵਿਚਰਦੇ ਹੋ ਤੁਸੀਂ।
ਦੇਖੋ, ਮੈਂ ਐਵੇਂ ਤੁਹਾਨੂੰ ਕਹਿ ਦੇਵਾਂ, ਮੈਂ ਵਿਚਰਿਆ ਜ਼ਿਆਦਾ ਦੀਪ ਨਾਲ।
ਹੂੰ
ਮੈਂ ਇਹ ਜਿਹੜੇ ਬੰਦੇ ਨੇ ਇਹਨਾਂ ਨਾਲ ਮੈਂ ਵਿਚਰਿਆ ਨਹੀਂ ਹੈਗਾ, ਹਨਾ, ਨਾ ਮੇਰੀ ਬਹੁਤੀ ਗੱਲਬਾਤ ਹੋਈ ਆ।
ਹੂੰ
ਮੈਂ ਅੱਜ
ਉਹਨਾਂ ਦੇ ਇੱਧਰ ਕਹਿੰਦੀ ਨੇੜਤਾ ਬੜੀ ਸੀਗੀ ਦੀਪ ਦੇ ਨਾਲ, ਕਹਿੰਦੇ ਬਹੁਤ ਜ਼ਿਆਦਾ, ਭਾਵੇਂ ਫਿਲਮਾਂ ਨੂੰ ਲੈ ਕੇ ਸੀਗੀ, ਭਾਵੇਂ ਉੱਧਰ ਪੰਥਕ ਤੌਰ ਤੇ ਸੀਗੀ।
ਨਹੀਂ, ਫਿਲਮਾਂ ਵਾਲੀ ਉਹ ਸੀਗੀ। ਵੈਸੇ ਤਾਂ ਕਦੇ ਦੀਪ ਨੇ ਜਿੰਨੀਆਂ ਡਿਸਕਸ਼ਨ ਹੁੰਦੀਆਂ ਤੀਆਂ ਜਾਂ ਮੀਟਿੰਗਾਂ ਹੁੰਦੀਆਂ ਤੀਆਂ, ਉਹਨਾਂ 'ਚ ਮੈਂ ਕਦੇ ਨਹੀਂ ਉਹ ਦੇਖਿਆ। ਤੇ ਬਾਅਦ 'ਚ ਮੁੰਡੇ ਆਏ ਸੀ ਇਹ ਜਿਹੜੇ ਸੀਗੇ, ਕਾਫੀ ਮੁੰਡੇ ਆਏ ਸੀਗੇ ਨਵੇਂ, ਜਦ ਦੀਪ 26 ਜਨਵਰੀ 'ਚ ਝੰਡਾ ਚੜਾਉਣ ਤੋਂ ਬਾਅਦ ਉਹਦੀ ਚੜ੍ਹਤ ਹੋਈ ਆ, ਜਦ ਆਏ ਨੇ ਕਾਫੀ ਬੰਦੇ ਉਹਦੇ ਨਾਲ, ਹਨਾ, ਤੇ ਉਸ ਵੇਲੇ ਫਿਰ ਉਹਦੇ ਕੋਲ ਸਮਾਂ ਘੱਟ ਸੀਗਾ, ਹਨਾ, ਤੇ ਸਮਾਂ ਘੱਟ ਸੀ।
ਹੂੰ ਹੂੰ ਹੂੰ
ਫਿਰ ਜਦ ਦੀਪ ਜੇਲ੍ਹ ਚੋਂ ਛੁੱਟ ਕੇ ਆਇਆ, ਮੈਂ ਅੰਦਰ ਚਲਿਆ ਗਿਆ ਸੀਗਾ।
ਹੂੰ
ਤੇ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਹੋ ਕੇ ਜਿਹੜਾ ਵੀ ਗੱਲ ਕਰੂਗਾ, ਜਿਹੇ ਜਿਹੀ ਵੀ ਕਰੂਗਾ, ਉਹਦਾ ਡਟ ਕੇ ਸਾਥ ਦੇਵਾਂਗੇ, ਉਹ ਕੋਈ ਕਰੇ, ਉਹਦੇ
ਹੂੰ ਭਾਵੇਂ ਜੋ ਮਰਜ਼ੀ, ਭਾਵੇਂ ਅੰਮ੍ਰਿਤਪਾਲ ਹੈ, ਭਾਵੇਂ ਦਲਜੀਤ ਕਲਸੀ ਹੈ, ਭਾਈ ਰੌਂਕੇ ਹੈ, ਭਾਵੇਂ ਬਾਜੇਕੇ ਹੈ।
ਕੋਈ ਹੈ, ਕੋਈ ਜਿਹੜਾ ਵੀ ਪੰਜਾਬ ਦੀ ਔਰ ਪੰਥ ਦੀ ਗੱਲ ਕਰੂਗਾ, ਜਿਹੜਾ ਨਿੱਜ ਨੂੰ ਪਾਸੇ ਰੱਖ ਕੇ, ਠੀਕ ਹੈ, ਸਾਰੇ ਪੰਥ ਨੂੰ ਕਲਾਵੇ 'ਚ ਲੈ ਕੇ ਚੱਲੂਗਾ, ਉਹਦੇ ਨਾਲ ਦਵਾਂਗੇ।
ਹੂੰ ਹੂੰ
ਕਿਸੇ ਚੀਜ਼ ਦੀ ਲੋੜ ਨਹੀਂ, ਅੱਜ ਤੱਕ ਨਹੀਂ ਕਿਸੇ ਤੋਂ ਕੁਝ ਲਿਆ, ਨਾ ਕਦੇ ਕੋਈ ਅਹੁਦੇ ਮੰਗੇ, ਨਾ ਕਦੇ ਹੋਰ।
ਹੂੰ
ਆਪਾਂ ਕੁਝ ਵੀ ਲੈ ਸਕਦੇ ਹਾਂ, ਜੀਹਤੋਂ ਮਰਜ਼ੀ ਲੈ ਸਕਦੇ ਹਾਂ।
ਹੂੰ
ਸਾਡੇ ਪਰਿਵਾਰ ਤੇ ਗੁਰੂ ਸਾਹਿਬ ਦੀ ਐਡੀ ਕਿਰਪਾ, ਕੋਈ ਅੱਜ ਤੋਂ ਨਹੀਂ, ਪੁਰਾਣੀ, ਠੀਕ ਹੈ।
ਹੂੰ
ਸਾਡੇ ਇਸ ਇਲਾਕੇ 'ਚ ਸਾਡੇ ਤੇ ਗੁਰੂ ਦੀ ਬਹੁਤ ਕਿਰਪਾ ਤੇ ਪੰਥਕ ਸਫਾਂ 'ਚ ਸਦੋਂ ਰਹੇ ਹਾਂ ਤੇ ਕਦੇ ਨਹੀਂ ਮੰਗਿਆ।
ਜੀ।
ਪਰ ਇਹ ਹੈ ਵੀ ਜੇ ਕੋਈ ਪੰਥ ਔਰ ਪੰਜਾਬ ਦੀ ਗੱਲ ਕਰਦਾ, ਡਟ ਕੇ ਨਾਲ ਖੜੀਦਾ।
ਤਲਵਾਰ ਸਾਹਿਬ, ਇੱਕ ਟੈਗ ਬੜਾ ਲੱਗਦਾ ਏਜੰਸੀਆਂ, ਭਾਵੇਂ ਬਾਈ ਦੀਪ ਦੇ ਨਾਮ ਦੇ ਪਿੱਛੇ ਲੱਗਿਆ ਸੀਗਾ ਕਿ ਏਜੰਸੀਆਂ ਦਾ ਬੰਦਾ ਜਦੋਂ ਸਾਰੀਆਂ ਚੀਜ਼ਾਂ ਹੋਈਆਂ, ਲਾਲ ਕਿਲੇ ਤੇ ਕਿਵੇਂ ਪਹੁੰਚ ਗਿਆ, ਕਿਵੇਂ ਸਾਰਾ ਰਾਹ ਕਹਿੰਦੇ ਤਿਆਰ ਕਰਕੇ ਦਿੱਤਾ, ਸਾਰਾ ਕੁਝ ਇਹ ਚੀਜ਼ਾਂ ਹੋਈਆਂ।
ਹਾਂਜੀ,
ਹੁਣ ਭਾਵੇਂ ਅੰਮ੍ਰਿਤਪਾਲ ਹੈ, ਉਹਨਾਂ ਦੇ ਉੱਤੇ ਨਾਂ ਦੇ ਉੱਤੇ ਵੀ ਪਿੱਛੇ ਏਜੰਸੀਆਂ, ਹੋਰ ਬੜੀਆਂ ਚੀਜ਼ਾਂ, ਏਜੰਸੀਆਂ ਏਜੰਸੀਆਂ, ਇਹ ਨਾ ਟੈਗ ਲੱਗਦੇ ਨੇ। ਤੁਹਾਨੂੰ ਕੀ ਲੱਗਦਾ ਕਿ ਫਰਕ ਕੀ ਹੈ ਅੰਮ੍ਰਿਤਪਾਲ ਤੇ ਦੀਪ ਸਿੱਧੂ ਦੇ ਵਿੱਚ?
ਜਿਹੜੀ ਦੀਪ ਦੀ ਔਰ ਅੰਮ੍ਰਿਤਪਾਲ ਦੀ ਗੱਲ ਆ, ਹਨਾ, ਉਹਦੇ 'ਚ ਫਰਕ ਆਪਾਂ ਦੇਖ ਹੀ ਸਕਦੇ ਹਾਂ, ਹਨਾ।
ਹੂੰ
ਦੀਪ ਉਹਦਾ ਰਸਤਾ ਹੋਰ ਸੀਗਾ, ਅੰਮ੍ਰਿਤਪਾਲ ਉਹਨਾਂ ਦਾ ਹੋਰ ਆ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ।
ਹੂੰ
ਦੀਪ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਸੀਗਾ, ਹਨਾ, ਤੇ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦਾ ਸੀਗਾ, ਸਾਰੇ ਪੰਥ ਨੂੰ ਇਕੱਠੇ ਕਰਨਾ ਚਾਹੁੰਦਾ ਸੀ। ਹੁਣ ਅੰਮ੍ਰਿਤਪਾਲ ਬਾਰੇ ਇਹ ਆ ਵੀ ਅੰਮ੍ਰਿਤਪਾਲ ਜੇਲ੍ਹ ਚੋਂ ਆ ਕੇ ਕੀ ਰੋਲ ਅਦਾ ਕਰਦਾ, ਉਹ ਦੇਖਣਾ ਪਊਗਾ, ਹਨਾ।
ਹੂੰ ਹੂੰ
ਉਹਨੂੰ ਚਾਹੀਦਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਤੇ ਜਿਹੜੇ ਵੱਡੇ ਹੁੰਦੇ ਨੇ, ਜਿਵੇਂ ਹੁਣ ਬਹੁਤ ਵੱਡੇ ਵੱਡੇ ਸੰਘਰਸ਼ ਜਿਨ੍ਹਾਂ ਨੇ ਲੜੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਭਾਈ ਦਲਜੀਤ ਸਿੰਘ ਹੁਣੀ ਨੇ, ਹੋਰ ਬਹੁਤ ਸਿੰਘ ਨੇ, ਹਨਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬ ਔਰ ਪੰਥ ਦੇ ਲੇਖੇ ਲਾਤੀ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਜੀ ਜੀ ਹੂੰ
ਮੈਂ ਦੇਖਿਆ ਮੇਰਾ ਸਾਰਿਆਂ ਨਾਲ ਕਾਹਤੇ ਪਿਆਰ ਆ, ਉਹ ਇਸੇ ਕਰਕੇ ਆ। ਮੈਂ ਜਿੰਨੇ ਵੱਡੇ ਨੇ ਜਿਹੜੇ ਸੰਘਰਸ਼ ਨੂੰ ਸਮਰਪਿਤ ਰਹੇ ਨੇ, ਪੰਜਾਬ ਨੂੰ ਸਮਰਪਿਤ ਰਹੇ ਨੇ, ਮੈਂ ਸਭ ਦਾ ਸਤਿਕਾਰ ਕਰਦਾ।
ਹੂੰ ਹੂੰ
ਤੇ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਆ ਉਹ ਮੈਂ ਕਹਿ ਵੀ ਦਿੰਦਾ।
ਹੂੰ ਦਿਲ 'ਚ ਨਹੀਂ ਰੱਖੀ।
ਮੈਂ ਕਦੇ ਬੁੱਕਲ 'ਚ ਵੀ ਗੁੜ ਨਹੀਂ ਭੰਨਿਆ ਤੇ ਮੈਂ ਕਦੇ ਦਿਲ 'ਚ ਵੀ ਰੱਖੀ ਨਹੀਂ, ਚਾਹੇ ਮਾਨ ਸਾਹਿਬ ਨੇ, ਚਾਹੇ ਭਾਈ ਦਲਜੀਤ ਸਿੰਘ ਹੋਣੀ ਨੇ, ਚਾਹੇ ਕੁੱਕੀ ਹੋਣੀ ਨੇ, ਜਿਹੜੀ ਗੱਲ ਕਹਿਣ ਵਾਲੀ ਹੈ ਕਹਿ ਵੀ ਦੇਈਦੀ ਆ।
ਹੂੰ ਹੂੰ
ਤੇ ਉਹ ਕਈ ਵਾਰੀ ਬਹੁਤ ਬੰਦਿਆਂ ਨੂੰ ਚੁੱਭਦੀ ਵੀ ਹੁੰਦੀ ਆ, ਹਨਾ।
ਹੂੰ
ਤੇ ਪਰ ਇਹ ਆ ਵੀ ਸਤਿਕਾਰ ਉਹਨਾਂ ਦਾ ਕਰੀਦਾ, ਉਹ ਵੀ ਆਪਣਾ ਕਰਦੇ ਨੇ, ਬਹੁਤ ਪਿਆਰ ਹੈ, ਸਾਰਿਆਂ ਨਾਲ ਪਿਆਰ ਆ, ਹਨਾ।
ਹੂੰ ਹੂੰ ਬਿਲਕੁਲ।
ਤੇ ਜ਼ਰੂਰ ਜਿਹੜਾ ਪੰਥ ਔਰ ਪੰਜਾਬ ਦੀ ਗੱਲ ਕਰੂਗਾ, ਚਾਹੇ ਕੋਈ ਹੋਵੇ, ਡਟ ਕੇ ਸਾਥ ਦੇਵਾਂਗੇ।
ਡਟ ਕੇ। ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਵੱਲ ਆ ਜਾਂਦੇ ਆ। ਬਾਦਲ ਕਹੀਏ ਕਿਉਂਕਿ ਧੜੇ ਵੱਖਰੇ ਵੱਖਰੇ ਹੋ ਗਏ ਨੇ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਢੀਂਡਸਾ, ਇਹ ਲਹਿਦੇ ਚੱਲਦੇ ਨੇ।
ਹਾਂ
ਤੁਹਾਨੂੰ ਕੀ ਲੱਗਦਾ ਕਿ ਇਹ ਕੀ ਸਵਾਰਨਗੇ? ਕਿਉਂਕਿ ਅਕਾਲ ਤਖਤ ਸਾਹਿਬ ਤੋਂ ਵੀ ਨਤਮਸਤਕ ਹੋਏ, ਕਹਿੰਦੇ ਜੋ ਗਲਤੀਆਂ ਹੋਈਆਂ, ਜੋ ਚੀਜ਼ਾਂ ਹੋਈਆਂ ਉਹਨਾਂ ਦੇ ਲਈ ਖਿਮਾ, ਬੜੀਆਂ ਗੱਲਾਂ ਜਿਹੜੀਆਂ ਲਿਖਣੀਆਂ ਚਾਹੀਦੀਆਂ ਅਸਲ ਦੇ ਵਿੱਚ ਉਹਨਾਂ ਨੇ ਲਿਖੀਆਂ ਨਹੀਂ, ਉਹਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਰੱਖਤੀਆਂ। ਤੁਹਾਨੂੰ ਕੀ ਲੱਗਦਾ ਕਿ ਇਹ ਉਹ ਗੱਲ ਹੋ ਗਈ ਕਿ 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ?
ਬਿਲਕੁਲ। ਜਦ ਅਕਾਲੀ ਦਲ ਸੱਤਾ 'ਚ ਸੀ, ਜਦ ਅਕਾਲੀ ਦਲ ਪਾਵਰ 'ਚ ਸੀ, ਆ ਜਿੰਨੇ ਹੁਣ ਤੁਰੇ ਫਿਰਦੇ ਨੇ, ਇਹ ਸਾਰੇ ਹੀ ਉਸ ਵੇਲੇ ਬਾਦਲ ਪਰਿਵਾਰ ਦਾ ਹਿੱਸਾ ਬਣੇ ਹੋਏ ਸੀ।
ਹੂੰ ਹੂੰ ਹੂੰ
ਇਹਨਾਂ ਸਾਰਿਆਂ ਨੇ ਪੰਜਾਬ ਨੂੰ ਔਰ ਪੰਥ ਨੂੰ ਲੁੱਟਿਆ ਇਕੱਠੇ ਹੋ ਕੇ, ਠੀਕ ਹੈ।
ਹੂੰ ਹੂੰ
ਅੱਜ ਅਕਾਲੀ ਦਲ ਜਿਹੜਾ ਕਿ ਪੰਥ ਦੀ ਪਾਰਟੀ ਆ, ਉਹਦੇ ਤੇ ਸਾਰਾ ਗਰੋਹ ਕਾਬਜ ਸੀ।
ਹੂੰ
ਇਹ ਕੋਈ ਅਕਾਲੀ ਨਹੀਂ ਸੀਗੇ, ਇਹ ਇੱਕ ਗਰੋਹ ਸੀ ਇਹਨਾਂ ਦਾ।
ਹੂੰ
ਜਿੰਨਾ ਚਿਰ ਇਹ ਗਰੋਹ ਇਕੱਠਾ ਹੋ ਕੇ ਚੱਲੀ ਗਿਆ, ਓਨਾ ਚਿਰ ਇਹ ਪੰਜਾਬ ਨੂੰ ਲੁੱਟੀ ਗਏ।
ਹੂੰ
ਹੁਣ ਗਰੋਹ ਦੇ ਇਹਨਾਂ ਦੇ ਰਸਤੇ ਅੱਡ ਅੱਡ ਹੋ ਗਏ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਸਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਆ ਅਕਾਲੀ ਦਲ, ਖੇਤਰੀ ਪਾਰਟੀ ਆ, ਔਰ ਇਸ ਦੇਸ਼ ਦੀ ਸਭ ਤੋਂ ਮਜ਼ਬੂਤ ਖੇਤਰੀ ਪਾਰਟੀ ਸੀ, ਇਹ ਖਤਮ ਨਹੀਂ ਹੋਣੀ ਚਾਹੀਦੀ, ਹਨਾ।
ਹੂੰ ਹੂੰ ਅੱਛਾ, ਇਹ ਤੁਸੀਂ ਸੋਚ ਰੱਖਦੇ ਹੋ ਕਿਉਂਕਿ ਪੰਜਾਬ ਦੀ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਉਹ ਬਚਣੀ ਚਾਹੀਦੀ ਹੈ, ਖਤਮ ਨਹੀਂ ਹੋਣੀ ਚਾਹੀਦੀ।
ਪਰ
ਪਰ ਜਿਹੜਾ ਧੜੇ ਬਣ ਗਏ, ਕਿਉਂਕਿ ਅਕਾਲੀ ਦਲ ਇੱਕ ਨਹੀਂ ਹੈਗਾ, ਸ਼੍ਰੋਮਣੀ ਅਕਾਲੀ ਦਲ ਕੋਈ ਬਾਦਲ ਲਾ ਦਿੰਦਾ, ਕੋਈ ਅੰਮ੍ਰਿਤਸਰ, ਕਿਉਂਕਿ ਮਾਨ ਸਾਹਿਬ ਵੀ ਲਾਇਦੇ ਨੇ ਸੰਯੁਕਤ, ਇਸ ਤਰੀਕੇ ਨਾਲ ਕਹਿੰਦੇ ਵੱਖਰੇ ਵੱਖਰੇ ਧੜੇ ਆ, ਫਿਰ ਬਚੇਗਾ ਕਿਵੇਂ ਕਹਿੰਦੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਹੈ, ਹਨਾ, ਐਵੇਂ ਆਪਾਂ ਕੋਈ ਕੁਛ ਕਹੀ ਜਾਈਏ।
ਹੂੰ
ਮਾਨ ਸਾਹਿਬ ਉਹਨਾਂ ਨੇ 99 ਦੀ ਇਲੈਕਸ਼ਨ ਤੋਂ ਬਾਅਦ ਬਣਾਇਆ, ਹਨਾ।
ਜੀ।
ਧੜੇ ਬਣ ਜਾਂਦੇ ਹੁੰਦੇ ਨੇ, ਕੋਈ ਐਡੀ ਗੱਲ ਨਹੀਂ।
ਹੂੰ
ਤੇ ਪਰ ਤੱਕੜੀ ਚੋਣ ਨਿਸ਼ਾਨ ਹੈ ਜਿਹੜਾ ਇਹ ਪੰਥ ਦਾ, ਇਹਦੇ ਕੋਈ ਦੋ ਰਾਏ ਨਹੀਂ ਹੈਗੀ।
ਹੂੰ
ਤੇ ਖੇਤਰੀ ਪਾਰਟੀ ਸੀ ਸਾਡੀ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਈ ਸੀਗੀ, ਬਾਦਲ ਪਰਿਵਾਰ ਨੇ ਬਿਲਕੁਲ ਖਤਮ ਕਰਤੀ।
ਹੂੰ ਹੂੰ
ਅੱਜ ਦੇਖੋ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਆਂ ਮੰਗਦੇ ਨੇ, ਜਦੋਂ ਗਲਤੀਆਂ ਕੀਤੀਆਂ ਸੀ ਜਦ ਕਾਹਤੇ ਨਹੀਂ ਕਿਹਾ?
ਹੂੰ
ਕਿਉਂਕਿ ਜਦ ਇਹ ਸਾਰੇ ਇਕੱਠੇ ਸੀ ਚੋਰ, ਉਸ ਵੇਲੇ ਲੁੱਟ ਰਹੇ ਸੀ ਪੰਜਾਬ ਨੂੰ।
ਹੂੰ ਹੂੰ
ਤੇ ਅੱਜ ਯਾਰ ਇਹਨਾਂ ਨੂੰ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ।
ਹੂੰ
ਅੱਜ ਜੇ ਅਕਾਲੀ ਕਿਤੇ ਦਿਖ ਜਾਂਦਾ, ਲੋਕ ਲੁਕ ਜਾਂਦੇ ਨੇ ਵੀ ਕਿਤੇ ਫੋਟੋ ਨਾ ਖਿੱਚ ਲਵੇ ਕੋਈ ਇਹਨਾਂ ਨਾਲ।
ਬਿਲਕੁਲ।
ਆਹ ਹਾਲਤ ਅਕਾਲੀ ਦਲ ਦੀ ਇਹਨਾਂ ਨੇ ਕਰਤੀ।
ਹੂੰ
ਇੱਕ ਅੰਮ੍ਰਿਤਸਰ ਮੀਟਿੰਗਾਂ ਕਰਦੇ ਨੇ, ਇੱਕ ਚੰਡੀਗੜ੍ਹ ਕਰਦੇ ਨੇ, ਇੱਕ ਜਦ ਇਕੱਠੇ ਦੀ ਆਮਣੋ ਸਾਹਮਣੇ ਬੈਠ ਕੇ ਪੰਥ ਨਾਲ ਗੱਲ ਤਾਂ ਕਰਨ, ਜਦ ਕਿਉਂ ਨਹੀਂ ਵਿਰੋਧਤਾ ਕੀਤੀ ਜਦ ਸਰਕਾਰ 'ਚ ਦੀ।
ਹੂੰ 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 ਹੂੰ
ਸਾਰੇ ਜਿੰਨੇ ਤੁਰੇ ਫਿਰਦੇ ਨੇ, ਚਾਹੇ ਸੁਖਬੀਰ ਵਾਲਾ ਟੋਲਾ, ਚਾਹੇ ਆ ਦੂਆ ਟੋਲਾ, ਇਹ ਸਭ ਸੱਤਾ ਦੇ ਕੁਰਸੀ ਦੇ ਭੁੱਖੇ ਲੋਕ ਨੇ।
ਹੂੰ ਭੁੱਖੇ ਨੇ।
ਇਹਨਾਂ ਨੂੰ ਪੰਜਾਬ ਤੱਕ, ਪੰਥ ਤੱਕ ਕੋਈ ਮਤਲਬ ਨਹੀਂ।
ਹੂੰ
ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਕਢਾ ਕੇ ਦੇਖ ਲਓ, ਜਦ ਇਹ ਸਿਆਸਤ 'ਚ ਆਏ ਨੇ ਇਹ ਆਪਣੇ ਵਰਗੇ ਸੀ, ਇਹ ਸਾਰਾ ਲੁੱਟ ਕੇ ਬਣੇ ਨੇ।
ਹੂੰ ਹੂੰ ਹੂੰ
ਪੰਜਾਬ ਵੀ ਲੁੱਟਿਆ ਇਹਨਾਂ ਨੇ, ਪੰਥ ਵੀ ਲੁੱਟਿਆ, ਪੰਜਾਬ ਨੂੰ ਗੁੰਮਰਾਹ ਕੀਤਾ, ਪੰਥ ਨੂੰ ਵੀ ਗੁੰਮਰਾਹ ਕੀਤਾ।
ਹੂੰ
ਇਹਦੀ ਸਜ਼ਾ ਇਹਨਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਹਨਾ।
ਹੂੰ
ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਹੀਂ ਹੋਏ, ਇਹ ਲੋਕਾਂ ਦੇ ਕਿੱਥੋਂ ਹੋ ਜਾਣਗੇ ਯਾਰ?
ਹੂੰ। ਅੱਛਾ, ਇਹ ਵੀ ਮੈਂ ਲਿਆਉਣਾ ਚਾਹੁੰਦਾ, ਜਿਵੇਂ 328 ਸਰੂਪ ਉਹ ਨਹੀਂ, ਬੇਅਦਬੀ ਕਾਂਡ ਹੋਇਆ, ਜਿਵੇਂ ਇਹ ਚੀਜ਼ਾਂ ਸਾਰੀਆਂ, ਗੋਲੀਆਂ ਚੱਲੀਆਂ ਸਿੰਘਾਂ ਦੇ ਉੱਤੇ, ਸੌਦੇ ਸਾਧ ਨੂੰ ਮਾਫੀ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਉੱਥੇ ਉਹਦੇ 'ਚ ਕਿਉਂ ਨਹੀਂ ਕਿਹਾ ਵੀ ਅਸੀਂ ਇਹ ਚੀਜ਼ਾਂ ਨੂੰ ਅਸੀਂ ਬੋਲ ਨਹੀਂ ਸਕੇ, ਆਵਾਜ਼ ਨਹੀਂ ਚੁੱਕ ਸਕੇ ਉੱਥੇ? ਬਾਗੀ ਧੜਾ ਜਿਹੜਾ ਹੋਇਆ ਚੰਦੂ ਮਾਜਰੇ ਦੀ, ਇਹਨਾਂ ਨੇ ਕਿਉਂ ਨਹੀਂ ਆਵਾਜ਼ ਚੁੱਕੀ ਕਿ?
ਹਾਂ ਹਾਂ ਬਿਲਕੁਲ। ਇਹ ਕਾਤੇ ਚੱਕਣਗੇ? ਇਹ ਬਰਾਬਰ ਦੇ ਭਾਈਵਾਲ ਨੇ। ਇਹ ਜਿੰਨੇ ਹੁਣ ਤੁਰੇ ਫਿਰਦੇ ਨੇ, ਢੀਂਡਸਾ ਹੋ ਗਿਆ, ਜਿੰਨੇ ਹੋਰ ਤੁਸੀਂ ਨਾਂ ਇਹਨਾਂ ਦੇ ਲੈ ਲਓ, ਬਹੁਤ ਨੇ ਇਹ, ਹੁਣ ਤਾਂ ਬਹੁਤ ਤੁਰੇ ਫਿਰਦੇ ਨੇ, ਹਨਾ।
ਹੂੰ ਬਿਲਕੁਲ।
ਇਹ ਸਾਰੇ ਭਾਈਵਾਲ ਨੇ, ਸਜ਼ਾ ਲਵਾਉਣ ਜਾ ਕੇ ਉੱਥੇ ਜਦ ਚੜ੍ਹਦੀ ਚੜ੍ਹਾਈ ਤੀ।
ਹੂੰ ਹੂੰ
ਹੁਣ ਤਾਂ ਇਹ ਲੋਕਾਂ ਨੇ ਰਿਜੈਕਟ ਕਰਤੇ ਨਾ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਯਾਰ ਉਹ ਚ ਲੋਕ ਸਭਾ ਚੋਣਾਂ 'ਚ।
ਹੂੰ
ਔਰ ਆਉਣ ਵਾਲੇ ਸਮੇਂ 'ਚ ਇਦੋਂ ਵੀ ਵੱਧ ਤੋਂ ਬਦਤਰ ਹਾਲਤ ਹੋਣੀ ਹੈ ਜੇ ਅਕਾਲੀ ਦਲ ਨੂੰ ਸਿਸਟਮ ਨੂੰ ਸਾਫ਼ ਕਰਕੇ ਨਵੀਂ ਨੌਜ।
ਹੂੰ
ਯਾਰ ਇਹ ਕਿਤੇ ਇਹਨਾਂ ਦੇ ਪਿਓ ਦਾ ਅਕਾਲੀ ਦਲ ਸਾਰਿਆਂ ਦੇ ਇੱਕ ਆਉਂਦਾ, ਉਹ ਆਪਣੇ ਮੁੰਡੇ ਨੂੰ ਲਿਆਉਂਦਾ, ਫਿਰ ਪੋਤੇ ਨੂੰ ਲਿਆਉਂਦਾ, ਆਪਣੇ ਰਿਸ਼ਤੇਦਾਰਾਂ ਨੂੰ ਲਿਆਉਂਦਾ, ਫਿਰ ਪੰਥ ਕਿੱਥੇ ਜਾਊਗਾ?
ਹੂੰ ਹੂੰ
ਜੇਲ੍ਹਾਂ ਭਰਨ ਨੂੰ ਪੰਥ, ਕੁੱਟਾਂ ਖਾਣ ਨੂੰ ਪੰਥ ਤੇ ਰਾਜ ਕਰਨ ਨੂੰ ਇਹ, ਹਨਾ।
ਹੂੰ ਹੂੰ
ਹੁਣ ਦੇਖੋ ਲੋਕਾਂ ਨੇ ਧੋ ਕੇ ਰੱਖਤੇ, ਜੋ ਇਹਨਾਂ ਨੇ ਪੰਜਾਬ 'ਚ ਕੀਤੀ ਆ ਉਹਦੀ ਸਜ਼ਾ ਤਾਂ ਫਿਰ ਮਿਲਣੀ ਆ ਨਾ।
ਹੂੰ
ਹੁਣ ਸਜ਼ਾ ਮਿਲ ਰਹੀ ਆ। ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਿਹਾ, ਹੁਣ ਗੁਰੂ ਸਾਹਿਬ ਵੀ ਨਾਲ ਹੁੰਦੀ ਉਹ ਨਿਬੇੜੀ ਆਉਂਦੇ ਨੇ, ਹੁਣ ਲੰਬਾ ਨਹੀਂ ਖਿੱਚਦੇ।
ਹੂੰ ਹੂੰ
ਪਹਿਲੇ ਸਮੇਂ 'ਚ ਜੇ ਕੋਈ ਗੜਬੜਾਂ ਕਰਦਾ ਸੀ ਨਾ, ਉਹਨੂੰ ਜਿਹੜਾ ਰਿਜ਼ਲਟ ਸੀ ਉਹ ਲੇਟ ਮਿਲਦਾ ਸੀ।
ਹੂੰ।
ਹੁਣ ਨਾਲ ਹੁੰਦੀ ਉਹ ਨਿਬੇੜੀ ਜਾਂਦਾ, ਜਿਵੇਂ ਦਾ ਯੁੱਗ ਆ, ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਹੁਣ ਸਾਰਾ ਕੁਝ ਕੰਪਿਊਟਰ ਹੈ ਜਾਂ ਆਨਲਾਈਨ ਹੈ।
ਟੈਕਨੋਲੋਜੀ ਐਡਵਾਂਸ ਹੋ ਗਿਆ ਸਾਰਾ ਕੁਝ।
ਹਾਂ, ਹੁਣ ਗੁਰੂ ਸਾਹਿਬ ਨੇ ਵੀ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਵੀ ਆਨਲਾਈਨ ਕਰਤਾ, ਜਿਹੜਾ ਵੀ ਕੋਈ ਗੜਬੜ ਕਰਦਾ ਉਹ ਜਦੇ ਬਟਨ ਦੱਬ ਦਿੰਦਾ, ਨਾਲ ਹੁੰਦੀ ਉਹਦਾ ਨਿਬੇੜਾ ਹੋ ਜਾਂਦਾ।
ਹੂੰ
ਤੇ ਆ ਆਪਣੇ ਸਾਹਮਣੇ ਆ ਸਭ ਦਾ।
ਹੂੰ
ਇਸ ਕਰਕੇ ਜਿਹੜੇ ਵੀ ਤੁਰਨਾ ਇਸ ਰਸਤੇ, ਇਹ ਜਿਹੜਾ ਰਸਤਾ ਹੈ
ਹੂੰ
ਇਹ ਰਸਤਾ ਬਹੁਤ ਔਖਾ ਦਸਮ ਪਾਤਸ਼ਾਹ ਦਾ।
ਹੂੰ
ਦਸਮ ਪਾਤਸ਼ਾਹ ਦਾ ਰਸਤਾ ਯਾਦ ਕਰਨਾ ਪਊਗਾ, ਚਮਕੌਰ ਦੀ ਗੜੀ ਤੋਂ ਲੈ ਕੇ ਮਾਛੀਵਾੜੇ ਵਾਲਾ ਉਹ ਰਸਤਾ, ਜਿਹੜਾ ਉਹ ਰਸਤੇ ਤੇ ਤੁਰ ਸਕਦਾ ਉਹ ਆਵੇ ਪੰਥ ਵਾਲੇ ਪਾਸੇ, ਜਿਹੜਾ ਉੱਥੇ ਨਹੀਂ ਤੁਰ ਸਕਦਾ ਉਹ ਨਹੀਂ ਯਾਰ ਪੰਥ ਦੀ ਗੱਲ ਕਰ ਸਕਦਾ, ਉਹ ਚਾਹੇ ਕੋਈ ਆ, ਹਨਾ।
ਗੜੀ, ਬਿਲਕੁਲ। ਹੂੰ ਹੂੰ ਹੂੰ
ਇਸ ਕਰਕੇ ਆਉਣ ਵਾਲਾ ਜਿਹੜਾ ਸਮਾਂ ਪੰਥ ਦਾ, ਆਉਣ ਵਾਲਾ ਸਮਾਂ ਸਿੱਖਾਂ ਦਾ, ਆਉਣ ਵਾਲਾ ਸਮਾਂ ਪੰਜਾਬ ਦਾ, ਤੁਸੀਂ ਦੇਖਿਓ ਸਾਰੀ ਦੁਨੀਆ ਤੇ ਝੰਡੇ ਝੂਲਦੇ ਨੇ, ਆਉਣ ਵਾਲੇ ਸਮੇਂ 'ਚ ਹੋਰ ਪੰਜਾਬ ਦੀ, ਪੰਥ ਦੀ, ਸਿੱਖਾਂ ਦੀ ਚੜ੍ਹਦੀ ਕਲਾ ਹੋਊਗੀ।
ਹੂੰ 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 ਅਕਾਲੀ ਦਲ ਬਚਿਆ ਰਹਿ ਜਾਏਗਾ ਜਾਂ ਫਿਰ ਅਕਾਲੀ ਦਲ ਵੱਖਰੇ ਵੱਖਰੇ ਧੜਿਆਂ 'ਚ ਹੀ ਰਹੇਗਾ? ਤਾਂ ਤੁਸੀਂ ਚਾਹੁੰਦੇ ਕੀ ਹੋ ਕਿ ਹੋਣਾ ਇਹ ਚਾਹੀਦਾ ਕਿ ਅਕਾਲੀ ਦਲ ਬਚੇ ਵੀ, ਜਿਹੜੇ ਚੰਗੇ ਲੀਡਰ ਨੇ ਉਹ ਅੱਗੇ ਆਉਣ?
ਹਾਂ ਬਿਲਕੁਲ, ਤੁਸੀਂ ਆਪੇ ਸਵਾਲ ਕੀਤਾ, ਜਵਾਬ ਵੀ ਆਪੇ ਦੇਤਾ, ਤੇ ਬਹੁਤ ਵਧੀਆ ਗੱਲ ਹੈ ਜੀ।
ਆਪ ਜਵਾਬ ਵੀ ਆਪ ਦੇਤਾ। ਹੂੰ
ਮੈਂ ਅਕਾਲੀ ਦਲ ਦਾ ਵਿਰੋਧੀ ਨਹੀਂ ਹੈਗਾ, ਪੰਥ ਦਾ ਅਕਾਲੀ ਦਲ ਆ।
ਹੂੰ ਫਿਰ ਚੰਗੇ ਲੀਡਰ ਰਹਿ ਕੌਣ ਗਏ?
ਦੇਖੋ ਆਹ ਜਿਹੜਾ ਕੂੜਾ ਕਰਕਟ ਹੁਣ ਤੁਰਿਆ ਫਿਰਦਾ ਲੁੱਟ ਕੇ ਅੱਜ ਅਕਾਲ ਤਖਤ ਸਾਹਿਬ ਤੇ ਜਾ ਰਹੇ ਨੇ।
ਹੂੰ
5 ਵਾਰ ਸਰਕਾਰ ਬਣ ਗਈ, ਪੰਜਾਬ ਦਾ ਸਵਾਰਿਆ ਕੀ ਹੈ?
ਹੂੰ
4 ਲੱਖ ਕਰੋੜ ਦਾ ਪੰਜਾਬ ਅੱਜ ਕਰਜ਼ਈ ਕਰਤਾ।
ਹੂੰ ਹੂੰ
ਐਡੇ ਐਡੀਆਂ ਇਹ ਗੱਡੀਆਂ ਖਿੱਚੀ ਫਿਰਦੇ ਨੇ, ਹਨਾ, ਇੰਨੀਆਂ ਇੰਨੀਆਂ ਇਹਨਾਂ ਨੇ ਜਾਇਦਾਦਾਂ ਬਣਾ ਲੀਆਂ, ਆਪਣਾ ਇਹ ਸਾਰੇ ਪਰਿਵਾਰ।
ਹੂੰ
ਇਹਨਾਂ ਵਾਸਤੇ ਜਿਹੜੀ ਸਿਆਸਤ ਹੈ ਇੱਕ ਸੇਵਾ ਹੋਣੀ ਚਾਹੀਦੀ ਹੈ, ਇਹਨਾਂ ਵਾਸਤੇ ਕਾਰੋਬਾਰ ਹੈ ਸਾਰਿਆਂ ਵਾਸਤੇ।
ਹੂੰ ਹੂੰ
ਸੁਖਬੀਰ ਬਾਦਲ ਦਾ ਵੀ ਕਾਰੋਬਾਰ ਹੈ ਸਿਆਸਤ, ਆ ਜਿਹੜੇ ਦੂਏ ਤੁਰੇ ਫਿਰਦੇ ਨੇ ਉਹਨਾਂ ਦਾ ਵੀ ਕਾਰੋਬਾਰ ਆ।
ਹੂੰ
ਹੁਣ ਇਹਨਾਂ ਨੂੰ ਲੱਗ ਰਿਹਾ ਵੀ ਅਕਾਲੀ ਦਲ ਗਿਆ, ਹੁਣ ਇਹ ਉਹਦੇ ਡੁੱਬਦੇ ਬੇੜੇ ਚੋਂ ਛੜਪੇ ਮਾਰ ਕੇ ਨਿਕਲ ਰਹੇ ਨੇ, ਕੋਈ ਕਿਤੇ ਨੂੰ ਭੱਜਦਾ, ਕੋਈ ਕਿਤੇ ਨੂੰ ਭੱਜਦਾ।
ਹੂੰ ਹੂੰ
ਹੁਣ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੰਮ੍ਰਿਤਪਾਲ ਸਿੰਘ ਜੇਲ੍ਹ ਚਲਿਆ ਗਿਆ, NSA ਲੱਗ ਗਈ।
ਜੀ।
ਹੁਣ ਉਹਦਾ ਘਰ ਹੁਣ ਦਿਖਿਆ ਲੋਕ ਸਭਾ ਚੋਣਾਂ ਤੋਂ ਬਾਅਦ, ਪਹਿਲਾਂ ਕਿਉਂ ਨਹੀਂ ਗੱਲ ਕੀਤੀ?
ਹੂੰ ਹੂੰ
ਇਹੀ ਅਕਾਲੀ ਦਲ ਲੋਕ ਸਭਾ ਚੋਣਾਂ 'ਚ ਉਹਦੇ ਬਾਰੇ ਕੀ ਬੋਲਦਾ ਸੀ?
ਪਹਿਲਾਂ ਵਿਰੋਧ ਸੀਗਾ।
ਇਸ ਕਰਕੇ ਇਹ ਲੋਕ ਸੱਤਾ ਦੇ ਭੁੱਖੇ ਨੇ, ਕੁਰਸੀ ਦੇ ਭੁੱਖੇ ਨੇ, ਤੇ ਇਹਨਾਂ ਦਾ ਪੰਜਾਬ ਔਰ ਪੰਥ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ
ਤੇ ਇਹ ਤਾਂ ਬਹੁਤ ਖਤਰਨਾਕ ਗਰੋਹ ਹੈ ਇੱਕ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੁਣ ਕਾਬਜ ਆ ਨਾ।
ਹੂੰ
ਇਹ ਅਕਾਲੀ ਥੋੜ੍ਹੋ ਨੇ, ਸੁਖਬੀਰ ਬਾਦਲ ਕਿਹਨੇ ਅਕਾਲੀ ਬਣਾਤਾ ਜੀ?
ਹੂੰ
ਉਹਨੇ ਉਹਦੀ ਪੰਜਾਬ ਨੂੰ ਔਰ ਪੰਥ ਨੂੰ ਕੀ ਦੇਣਾ, ਹਨਾ?
ਹੂੰ
ਜਿਹੜੇ ਇਹ ਤੁਰੇ ਫਿਰਦੇ ਨੇ ਇਹਨਾਂ ਦੀ ਕੀ ਦੇਣਾ? ਇਹਨਾਂ ਨੇ ਤਾਂ ਲੁੱਟ ਲਿਆ ਪੰਜਾਬ ਨੂੰ, ਅਕਾਲੀ ਦਲ ਦੇ ਨਾਂ ਤੇ ਪੰਥ ਨੂੰ ਲੁੱਟ ਲਿਆ।
ਬਿਲਕੁਲ। ਹੂੰ
ਸ਼੍ਰੋਮਣੀ ਕਮੇਟੀ ਦੀ ਕੀ ਪੋਜੀਸ਼ਨ ਕਰਤੀ?
ਹੂੰ
ਕਦੇ ਕਿਉਂ ਨਹੀਂ ਖੜੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ 34 34 35 35 ਸਾਲ ਦੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਕਦੇ ਗੱਲ ਕੀਤੀ? ਬੰਦੀ ਸਿੰਘਾਂ ਲਈ ਕੌਮੀ ਇਨਸਾਫ ਮੋਰਚਾ ਲੱਗਿਆ, ਇਹਨਾਂ 'ਚੋਂ ਕਿਹੜਾ ਉੱਥੇ ਗਿਆ?
ਹੂੰ
ਕਿਹੜਾ ਗਿਆ? ਭਾਈ ਜਗਤਾਰ ਸਿੰਘ ਦੇ ਘਰ ਕਿਹੜਾ ਗਿਆ?
ਹੂੰ
ਭਾਈ ਤਾਰੇ ਦੇ ਘਰ ਕਿਹੜਾ ਗਿਆ? ਭਾਈ ਭਿਓਰੇ ਦੇ ਘਰ ਕਿਹੜਾ ਗਿਆ? ਰਾਜੋਆਣੇ ਦੇ ਕਿਹੜਾ ਗਿਆ? ਹੋਰ ਆਪਣੇ ਗੁਰੂ ਕੇ ਸਿੱਖ ਨੇ, ਉਹਨਾਂ ਦੇ ਘਰ ਕੌਣ ਗਿਆ ਇਹਨਾਂ ਚੋਂ?
ਹੂੰ
ਜਿਹੜੇ ਅੱਜ ਆ ਤੁਰੇ ਫਿਰਦੇ ਨੇ ਲਾਲਾ ਜਗਤ ਨਰੈਣ ਨੂੰ ਸ਼ਹੀਦ ਕਹਿੰਦੇ ਨੇ, ਉਹਦੀ ਵਰਸੀ ਤੇ ਜਾ ਕੇ ਲਾਲਾ ਜਗਤ ਨਰੈਣ ਨੂੰ ਸਿੰਘਾਂ ਨੇ ਸੋਧਿਆ, ਇਹ ਜਾ ਕੇ ਉਹਨੂੰ ਸ਼ਹੀਦ ਦੱਸਦੇ ਨੇ, ਸਿਰਫ ਅਖਬਾਰ 'ਚ ਜਗਬਾਣੀ 'ਚ ਖਬਰਾਂ ਲਵਾਉਣ ਦੇ ਮਾਰੇ।
ਹੂੰ ਬਿਲਕੁਲ। ਹੂੰ
ਇਹਨਾਂ ਤੇ ਬਿਲਕੁਲ ਪੰਥ ਪੰਜਾਬ ਇਤਬਾਰ ਨਾ ਕਰੇ।
ਹੂੰ
ਇਹ ਸਾਰੇ ਇੱਕੋ ਬੇਰੀ ਦੇ ਬੇਰ ਨੇ, ਕੋਈ ਛੋਟਾ ਕੋਈ ਬੜਾ।
ਹੂੰ ਹੂੰ
ਇੱਕ ਵਾਰੀ ਇੱਕ ਕਹਾਵਤ ਹੈ, ਭਰਿੰਡਾਂ ਦਾ ਖੱਖਰ ਲੱਗਿਆ ਹੋਇਆ ਸੀ, ਉਹ ਭਰਿੰਡਾਂ ਦੇ ਕੋਈ ਭਰਿੰਡ ਬੜੀ ਤੀ ਕੋਈ ਛੋਟੀ ਤੀ, ਪਰ ਉਹ ਡੰਗ ਇੱਕੋ ਜਿਹੀ ਮਾਰਦੀਆਂ ਤੀਆਂ ਸਾਰੀਆਂ।
ਹੂੰ ਹੂੰ
ਇਸ ਕਰਕੇ ਇਹ ਸਾਰੇ ਹੀ ਨਾ ਡੰਗ ਬਰਾਬਰੇ ਮਾਰਦੇ ਨੇ ਲੁੱਟਣ ਵਾਲਾ। ਇਹਨਾਂ ਤੇ ਕੋਈ ਪੰਥ ਨੂੰ ਪੰਜਾਬ ਨੂੰ ਇਤਬਾਰ ਨਹੀਂ ਕਰਨਾ ਚਾਹੀਦਾ, ਸਿਰੇ ਦੇ ਝੂਠੇ ਨੇ ਇਹ।
ਹੂੰ ਹੂੰ
ਠੀਕ ਹੈ, ਜਦ ਗੁਰੂ ਨੂੰ ਲੋੜ ਪਈ ਸੀ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਜਦ ਕਿਉਂ ਨਹੀਂ ਇਹਨਾਂ ਨੇ ਅਸਤੀਫੇ ਦਿੱਤੇ?
ਬਿਲਕੁਲ।
ਉਸ ਵੇਲੇ ਸੱਤਾ ਸੀ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਸੀ, ਇੱਕ ਪਾਸੇ ਸੱਤਾ ਸੀ।
ਸੱਤਾ ਸੀਗੀ। ਹੂੰ
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਸੱਤਾ ਚੁਣੀ।
ਹੂੰ ਮੈਂ ਇਹੀ ਸਵਾਲ ਚੰਦੂ ਮਾਜਰਾ ਨੂੰ ਵੀ ਕੀਤਾ ਕਿ ਮੈਂ ਕਿਹਾ ਜਦੋਂ ਇਹ ਬੇਅਦਬੀਆਂ ਹੋਈਆਂ, ਇਹ ਚੀਜ਼ਾਂ ਹੋਈਆਂ, ਤੁਸੀਂ ਕਿਉਂ ਨਹੀਂ ਬੋਲੇ ਉਦੋਂ? ਕਿਉਂ ਨਹੀਂ ਅੱਖਾਂ ਦੇ ਵਿੱਚ ਅੱਖਾਂ ਪਾਈਆਂ ਬਾਦਲ ਸਾਹਿਬ ਦੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਤੁਸੀਂ ਜਵਾਬ ਦਿਓ?
ਹਾਂ,
ਤੇ ਕਹਿੰਦੇ ਇਹ ਚੀਜ਼ਾਂ ਆਈਆਂ ਹੀ ਨਹੀਂ, ਪਾਰਟੀ ਫੋਰਮ ਤੇ ਆਈਆਂ ਨਹੀਂ। ਭਾਵੇਂ ਸੌਦਾ ਸਾਧ ਦੇ ਉੱਤੇ ਇਹ ਚੀਜ਼ਾਂ ਸੀਗੀਆਂ, ਮਾਫੀ ਦਿੱਤੀਆਂ, ਕਹਿੰਦੇ ਸੌਦਾ ਸਾਧ ਨੂੰ ਮਾਫੀ ਦਿੱਤੀ, ਇਹ ਵੀ ਪਾਰਟੀ ਫੋਰਮ ਤੇ ਆਈ ਨਹੀਂ ਕਿ ਗੱਲ ਕਰ ਲਈਏ, ਕਹਿੰਦੇ ਇਸ ਤਰੀਕੇ ਨਾਲ।
ਇਹਨਾਂ ਨੂੰ ਨਹੀਂ ਪਤਾ ਆਇਆ ਸਾਰਾ ਕੁਛ ਤੀ, ਇੰਨੇ ਨਿਆਣੇ ਨਹੀਂ ਹੈਗੇ ਜਿੰਨੇ ਭੋਲੇ ਬਣਦੇ ਨੇ ਨਾ, ਇੰਨੇ ਭੋਲੇ ਨਹੀਂ ਇਹ ਹੈਗੇ।
ਹੂੰ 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 ਹੂੰ
ਇਹਨਾਂ ਨੂੰ ਸਭ ਕੁਝ ਪਤਾ ਹੈ। ਹੁਣ ਰਿਜੈਕਟ ਕਰਤੇ, ਜ਼ਮਾਨਤਾਂ ਜ਼ਬਤ ਹੋ ਗਈਆਂ, ਪੰਥ ਔਰ ਪੰਜਾਬ ਮੂੰਹ ਨਹੀਂ ਲਾ ਰਿਹਾ। ਹੁਣ ਥੋਂ ਪਰ ਥੋਂ ਫਿਰਦੇ ਨੇ, ਸੱਤਾ ਭਾਲਦੇ ਕਿ ਉੱਥੋਂ ਮਿਲ ਜਵੇ, ਉੱਥੋਂ ਹੁਣ ਨਹੀਂ ਮਿਲਣੀ।
ਹੂੰ
ਇਹਨਾਂ ਨੂੰ ਗੁਰੂ ਦੀ ਮਾਰ ਪੈ ਗਈ, ਹਾਲੇ ਹੋਰ ਪੈਣੀ ਆ।
ਜੀ। ਅੱਛਾ, ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ ਕੰਗਣਾ ਦੀ ਤਾਂ ਆਪਾਂ ਚਲੋ ਛੱਡੋ, ਕੱਲ੍ਹ ਨੂੰ ਗੱਲ ਕਰਨੀ ਹੈ।
ਹਾਂਜੀ
ਆਪਾਂ ਕਰਦੇ ਹਾਂ ਕਲਸੀ ਸਾਹਿਬ ਹੋਰਾਂ ਦੇ ਜਾਂਦੇ ਜਾਂਦੇ, ਕਿਉਂਕਿ ਕਹਿੰਦੇ ਚਰਚਾ ਚੱਲ ਰਹੀ ਹੈ ਕਿ ਬੀਬੀ ਖਾਲੜਾ ਜੀ ਵੀ ਸਾਥ ਦੇ ਸਕਦੇ ਨੇ। ਜੇ ਬੀਬੀ ਖਾਲੜਾ ਜੀ ਤੁਹਾਡੇ ਤੱਕ ਟਾਈ ਅਪ ਕਰਦੇ ਨੇ ਕਿ ਆਓ ਪੰਥ ਨੂੰ ਲੋੜ ਹੈ, ਤੇ ਤੁਸੀਂ ਜਾਓਗੇ?
ਬਿਲਕੁਲ ਜੀ, ਜੇ ਕੋਈ ਕਹੂਗਾ ਜ਼ਰੂਰ ਜਾਵਾਂਗੇ।
ਬੀਬੀ ਖਾਲੜਾ ਜੀ
ਵੀ ਬਹੁਤ ਸਤਿਕਾਰਯੋਗ ਨੇ, ਮੈਨੂੰ ਜਿੱਥੇ ਵੀ ਮਿਲਦੇ ਨੇ ਮੈਂ ਉਹਨਾਂ ਦੇ ਗੋਡੀ ਹੱਥ ਲਾਉਣਾ ਹੈ।
ਹੂੰ ਹੂੰ ਹੂੰ
ਮੈਨੂੰ ਸਰਦਾਰ ਜਸਵੰਤ ਸਿੰਘ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਠੀਕ ਹੈ,
ਹਾਂ ਹੈ, ਬਿਲਕੁਲ। ਹੂੰ
ਉਹਨਾਂ ਦਾ ਸਾਰਾ ਕੁਝ ਸਿਰ ਮੱਥੇ ਤੇ ਹੋਊਗਾ ਜੀ, ਸਦੋਂ ਰਿਹਾ।
ਹੂੰ ਹੂੰ
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਤੋਂ ਕਦੇ ਨਹੀਂ ਭੱਜਾਂਗੇ।
ਬਿਲਕੁਲ।
ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਸਾਡੇ ਪੰਥ ਲਈ ਉਹਨਾਂ ਤੋਂ ਕਦੇ ਨਹੀਂ ਭੱਜਾਂਗੇ।
ਹੂੰ
ਕੋਈ ਗੱਲ ਨਹੀਂ ਜੀ, ਡਟ ਕੇ ਸਾਡੇ ਬੀਬੀ ਜੀ ਨੇ ਹਨਾ, ਤੇ ਜ਼ਰੂਰ ਖਾਲੜਾ ਸਾਹਿਬ ਉਹਨਾਂ ਦਾ ਤਾਂ ਜੀ ਹੁਕਮ ਸਿਰ ਮੱਥੇ ਆ, ਬਹੁਤ ਸਤਿਕਾਰ ਨਾਲ ਗੋਡੀ ਹੱਥ ਲਾ ਕੇ ਮਿਲੀਦਾ।
ਹੂੰ ਹੂੰ
ਜਿੰਨਾ ਚਿਰ ਜਿਊਨੇ ਆ, ਜਿਹੜੇ ਬੰਦਿਆਂ ਨੇ ਪੰਥ ਲਈ ਕੌਮ ਲਈ ਕੁਰਬਾਨੀਆਂ ਕੀਤੀਆਂ ਨੇ ਸਾਰਿਆਂ ਦੇ ਲਾਈਦਾ, ਚਾਹੇ ਉਮਰ 'ਚ ਕਈ ਛੋਟੇ ਵੀ ਨੇ ਰੋਕਦੇ ਨੇ ਹਨਾ, ਫੇਰ ਵੀ ਲਾਈਦਾ।
ਬਿਲਕੁਲ।
ਬਹੁਤ ਸਤਿਕਾਰ ਆ ਜੀ ਖਾਲੜਾ ਸਾਹਿਬ ਦਾ, ਔਰ ਸਦੋਂ ਰਹੂਗਾ ਜਿੰਨਾ ਚਿਰ ਪੰਥ ਦੀ ਗੱਲ ਚੱਲੂਗੀ, ਖਾਲੜਾ ਸਾਹਿਬ ਦੀ ਗੱਲ ਚੱਲੂਗੀ, ਸਾਡੇ ਸ਼ਹੀਦਾਂ ਦੀ ਗੱਲ ਚੱਲੂਗੀ, ਜਿਨ੍ਹਾਂ ਨੇ ਆਪਾ ਆਪ ਹੀ ਵਾਰਤਾ, ਅਸਲ ਦਸਮ ਪਾਤਸ਼ਾਹ ਦਾ ਰਾਹ ਚੁਣਿਆ, ਦਸਮ ਪਾਤਸ਼ਾਹ ਨੇ ਸਰਬੰਸ ਵਾਰਤਾ, ਤੇ ਸਾਡੇ ਸਿੰਘਾਂ ਨੇ, ਭਾਈ ਗੁਰਜੰਟ ਸਿੰਘ ਉਹਨਾਂ ਨੇ
ਹੂੰ ਹੂੰ ਬਿਲਕੁਲ।
ਜੀਵਨੇ ਲਾ ਦਿੱਤੇ ਪੰਥ ਲਈ, ਹਨਾ।
ਜੀ। ਹੂੰ
ਭਾਈ ਦਲਜੀਤ ਸਿੰਘ ਨੇ ਸਾਰਾ ਜੀਵਨ ਲਾਤਾ, 16 ਸਾਲ ਕੌਮ ਲਈ ਭਾਈ ਦਲਜੀਤ ਸਿੰਘ ਨੇ ਹਥਿਆਰਬੰਦ ਸੰਘਰਸ਼ ਲੜਿਆ, 16 ਸਾਲ ਜੇਲ੍ਹ ਕੱਟੀ। ਤੇ ਇਹ ਜੇ ਇਹਨਾਂ ਦੇ ਤਾਂ ਹੁਕਮ ਨੇ ਜੀ ਸਾਡੇ ਲਈ, ਜੋ ਕਹਿਣਗੇ ਇਹਨਾਂ ਦੇ ਤਾਂ ਹੁਕਮ ਸਿਰ ਮੱਥੇ ਨੇ ਸਾਰਿਆਂ ਦੇ, ਪੰਥਕ ਬੰਦਿਆਂ ਦੇ, ਜ਼ਰੂਰ ਡਟ ਕੇ ਜਿੱਥੇ ਵੀ ਕਹਿਣਗੇ।
ਹੂੰ ਹੂੰ
ਜਿਹੜੇ ਪੰਥ ਦੀ ਔਰ ਪੰਜਾਬ ਦੀ ਗੱਲ ਹੁੰਦੀ ਆ, ਉੱਥੇ ਨਿੱਜੀ ਨਹੀਂ ਕਦੇ ਵੀ ਹੁੰਦਾ।
ਜੀ।
ਨਿੱਜੀ ਜਿਹੜੀਆਂ ਹੁੰਦੀਆਂ ਨੇ ਥੋੜੀਆਂ ਬਹੁਤੀਆਂ, ਉਹ ਇੱਕ ਅਲੱਗ ਚੀਜ਼ ਆ, ਪਰ ਜਿੱਥੇ ਪੰਥ ਦੀ ਔਰ ਪੰਜਾਬ ਦੀ ਗੱਲ ਆ ਜਾਵੇ, ਬਹੁਤ ਵੱਡੀ ਸ਼ਖਸੀਅਤ ਨੇ ਬੀਬੀ ਖਾਲੜਾ ਵੀ, ਉਹਨਾਂ ਦਾ ਸਦੋਂ ਸਤਿਕਾਰ ਕਰਦੇ ਆ, ਜਿੱਥੇ ਮਿਲਦੇ ਨੇ ਉਹਨਾਂ ਦੇ ਦੋਹਾਂ ਪੈਰਾਂ ਨੂੰ ਗੋਡੀ ਹੱਥ ਲਾ ਕੇ ਮਿਲਦੇ ਨੇ।
ਬਿਲਕੁਲ। ਜੀ। ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।